ਹੁਣ ਭਗਵੰਤ ਮਾਨ ਸਾਹਿਬ ਨੂੰ ਇਹ ਨਹੀਂ ਪਤਾ ਕਿ ਇੱਕ ਤਹਿਸੀਲਦਾਰ MLA ਨੂੰ ਕਿੰਨੀ ਰਿਸ਼ਵਤ ਦਿੰਦਾ, ਘਰ 'ਚ ਚੋਰੀ ਹੋਈ ਚੱਕਿਆ ਜਾਵੇ ਸਮਾਨ।
ਜੀ। ਜੀ।
ਲੋਕ ਨਾ ਥਾਣੇ ਤੇ ਜਾਂਦੇ ਇੱਕ ਵਾਰ, ਉਹ ਥਾਣੇ ਉਸੇ ਤਰ੍ਹਾਂ ਵਾਪਸ ਆਏ ਨੇ। ਮਤਲਬ ਤੁਸੀਂ ਆਮ ਬੰਦੇ ਦੀ FIR ਵੀ ਲਾਂਚ ਨਹੀਂ ਹੁੰਦੀ ਥਾਣੇ 'ਚ ਆ ਕੇ।
ਹੂੰ।
ਆਮ ਲੋਕਾਂ ਨੂੰ ਚਾਹੀਦਾ ਕੀ ਹੈ? ਮਹੱਲੇ ਸਾਫ਼ ਸੁਥਰੇ ਹੋਣੇ ਚਾਹੀਦੇ ਹੈ, ਕਾਰਪੋਰੇਸ਼ਨ ਉਹਨਾਂ ਦਾ ਕੰਮ ਕਰੇ, ਪੁਲਿਸ ਉਹਨਾਂ ਦੀ ਸੁਣੇ। ਸ਼ਹਿਰ ਦੇ ਵਿੱਚ ਜਿੰਨੀਆਂ ਬਿਲਡਿੰਗਾਂ ਬਣੀਆਂ ਨਜਾਇਜ਼ ਬਣ ਰਹੀਆਂ ਨੇ, ਜੇ ਕੁਝ ਜਾਇਜ਼ ਬਣ ਰਿਹਾ ਤਾਂ ਉਹ ਸੜਕ 'ਤੇ ਕਬਜ਼ੇ ਹੋ ਰਹੇ ਨੇ।
ਹੂੰ। ਜਿਵੇਂ ਕਿਸਾਨਾਂ ਵੱਲੋਂ ਅੱਜ ਧਰਨਾ ਦਿੱਤਾ, ਇਸ ਨਾਲ ਆਮ ਲੋਕਾਂ ਨੂੰ ਤਾਂ ਖੱਜਲ ਖੁਆਰੀ ਪੇਸ਼ ਆ ਰਹੀ ਹੈ, ਸੜਕਾਂ ਦੇ ਰੂਟ ਡਾਇਵਰਟ ਕੀਤੇ ਗਏ ਨੇ।
ਦੇਖੋ, ਕਹਿੰਦੇ ਨੇ ਕਿ ਜਦ ਦੋ ਧਿਰਾਂ 'ਚ ਲੜਾਈ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਦੋਨੋਂ ਧਿਰਾਂ ਨੂੰ ਸ਼ਾਂਤ ਹੋਣਾ ਪੈਂਦਾ। ਜਿਹੜੇ ਸੰਯੁਕਤ SKM ਦੇ ਉਹ ਲੀਡਰ ਹੈ, ਉਹਨਾਂ ਦੀ ਆਕੜ ਹੀ ਇਹੋ ਜਿਹੀ ਹੈ ਕਿ ਉਹ ਠੰਡੀ ਨਹੀਂ ਪਾ ਕੇ ਕਹਿੰਦੇ ਆਪਣੇ ਹੱਕਾਂ ਲਈ ਧਰਨੇ ਲਾਣੇ ਪੈਂਦੇ।
ਜੀ।
ਕਾਨੂੰਨ ਵਿਵਸਥਾ ਕਿੱਥੇ ਗਈ, ਪ੍ਰਸ਼ਾਸਨ ਕਿੱਥੇ ਗਏ, ਨਿਆਂਧੀਸ਼ ਕਿੱਥੇ ਗਏ? ਇਹ ਧਰਨੇ ਲੱਗੇ ਹੁਣ ਨਹੀਂ ਇਨਸਾਫ ਮਿਲੇਗਾ। ਬਲੈਂਕਟ, ਹਾਂਜੀ
ਤੇ ਇੱਕ ਮੁੰਡੇ ਦੀ ਜਿਵੇਂ ਡੈਥ ਹੋਈ ਸੀ,
ਮੁੰਡਾ ਡਿਲੀਵਰੀ ਬੋਏ ਸੀ ਹਾਂਜੀ।
ਬਿਲਕੁਲ,
ਤੇ ਜਦੋਂ ਤੱਕ ਧਰਨਾ ਹੀ ਮੈਨੂੰ ਨਹੀਂ ਲੱਗਦਾ ਹਜੇ ਤੱਕ ਉਹਨਾਂ ਦਾ ਕੋਈ ਮਸਲਾ ਹੱਲ ਹੋਇਆ।
ਉਹ ਹੋਇਆ ਵੀ ਨਹੀਂ ਹਾਲ।
ਹਾਂਜੀ।
ਤੁਸੀਂ ਸ਼ਾਇਦ ਦੇਖਿਆ ਹੋਣਾ, ਮੈਂ ਦੇਖਿਆ ਸੀਗਾ, ਉਹ ਕਹਿੰਦੇ ਤਿੰਨ ਕਾਕੇ ਸੀਗੇ, ਵੱਡੇ ਵੱਡੇ ਕਾਰਾਂ ਸੀ।
ਹੂੰ। ਹੂੰ।
ਵੀਡੀਓ ਕਹਿੰਦੇ ਵੀਡੀਓ ਹੀ ਗਾਇਬ ਕਰਤੀ ਉਹ। ਇੱਕ ਪੁਲਿਸ ਵਾਲਾ ਚਲੀ, ਉਹ ਕਹੇਗਾ ਮੈਂ ਆਪਣੇ ਮੁੰਡੇ ਨੂੰ ਪੁਲਿਸ 'ਚ ਨਹੀਂ ਭਰਤੀ ਕਰਾਉਣਾ ਚਾਹੁੰਦਾ।
ਜੀ।
ਮਤਲਬ ਕ੍ਰਾਈਮ ਹੀ ਇੰਨਾ ਹੋ ਗਿਆ।
ਫਿਰ ਲੋਕਾਂ ਦੀ ਭਾਜੀ ਬਦਦੁਆਵਾਂ ਤਾਂ ਮਿਲਦੀਆਂ ਹੀ ਨਾ, ਉਹ ਫਿਰ ਕਿਤੇ ਨਾ ਕਿਤੇ ਜਾ ਕੇ ਲੱਗਦੀਆਂ ਹੀ ਆ।
ਦੇਖੋ, ਮੈਂ ਇਹੀ ਤੁਹਾਡੇ ਜ਼ਰੀਏ ਗੱਲ ਜ਼ਰੂਰ ਕਹੂੰਗਾ, ਚਾਹਨਾ ਕਹੂੰਗਾ, ਪੁਲਿਸ ਪ੍ਰਸ਼ਾਸਨ ਹੈ ਜਾਂ ਕੁਛ ਵੀ ਹੈ, ਲੋਕਾਂ ਦੀਆਂ ਦੁਆਵਾਂ ਲਓ, ਬਸ ਦੁਆਵਾਂ ਨਾ ਲਓ।
ਬਿਲਕੁਲ।
ਸਤਿ ਸ਼੍ਰੀ ਅਕਾਲ, ਇੰਡੋਜ਼ੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਪ੍ਰੋਗਰਾਮ ਵਿਚਾਰ ਚਰਚਾ ਲੈ ਕੇ ਇੱਕ ਵਾਰ ਫੇਰ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿਸਾਨੀ ਧਰਨੇ ਦੀ। ਜੀ ਹਾਂ, ਬੀਤੇ ਦਿਨੀ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਦੇ ਪੰਜਾਬ ਭਵਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜੋ ਮੀਟਿੰਗ ਕੀਤੀ ਗਈ ਸੀ, ਉਹ ਮੀਟਿੰਗ ਬੇਸਿੱਟਾ ਰਹੀ ਸੀ, ਜਿਸ ਦੇ ਨਤੀਜੇ ਵਜੋਂ ਅੱਜ ਕਿਸਾਨ ਚੰਡੀਗੜ੍ਹ ਵੱਲ ਕੂਚ ਕਰ ਰਹੇ ਨੇ। ਉਸ ਬਾਰੇ ਸਾਰੀ ਗੱਲਬਾਤ ਕਰਾਂਗੇ। ਇਸ ਸਮੇਂ ਮੇਰੇ ਨਾਲ ਮੌਜੂਦ ਨੇ ਪਰਮਿੰਦਰ ਮੁਸਾਫਿਰ ਜੀ ਤੇ ਵਿਮਲ ਸ਼ਰਮਾ ਜੀ। ਪਰਮਿੰਦਰ ਜੀ, ਕੀ ਕਹੋਗੇ?
ਸੋਨੀਆ, ਕਹਿੰਦੇ ਨੇ ਹਜੇ ਤਾਂ ਕਿਸਾਨਾਂ ਦਾ ਮੋਰਚਾ ਦਾ ਐਲਾਨ ਹੀ ਹੋਇਆ ਸੀ ਤੇ ਤੁਸੀਂ ਕਿਸਾਨਾਂ ਨੇ ਤਾਂ ਕੀ ਕਰਨਾ ਸੀ ਕੂਚ, ਹਜੇ ਉਸ ਤੋਂ ਪਹਿਲਾਂ ਲੱਗਦਾ ਪੁਲਿਸ ਵਾਲਿਆਂ ਨੇ ਉਹਨਾਂ ਦੇ ਘਰ ਛਾਪੇ ਮਾਰਨੇ ਸ਼ੁਰੂ ਕਰਤੇ ਕਿ ਪੁਲਿਸ ਨੇ ਕਿਸਾਨਾਂ ਦਾ ਕੂਚ ਕਰਨਾ ਸ਼ੁਰੂ ਕਰਤੇ।
ਜੀ। ਜੀ। ਹੂੰ।
ਠੀਕ ਹੈ, ਕਿਸਾਨਾਂ ਨੂੰ ਦੇਖਿਆ ਨਜ਼ਰਬੰਦ ਵੀ ਕਰ ਲਿਆ ਗਿਆ ਤੇ ਚੰਡੀਗੜ੍ਹ ਬਾਰਡਰ ਸੀਲ ਵੀ ਕਰਤੇ ਤੇ ਕਿ ਕਿਸੇ ਤਰ੍ਹਾਂ ਕਿਸਾਨ ਪਹੁੰਚ ਨਾ ਸਕਣ।
ਹੂੰ। ਹੂੰ। ਜੀ।
ਉਸ ਤੋਂ ਪਹਿਲਾਂ ਤੁਸੀਂ ਦੇਖਿਆ ਕਿ ਜਿਹੜੀ ਭਗਵੰਤ ਮਾਨ ਹੋਰਾਂ ਦੀ ਮੀਟਿੰਗ ਹੋਈ ਸੀ, ਤਕਰੀਬਨ 4 ਘੰਟੇ ਚੱਲੀ। ਉਹਦੇ ਵਿੱਚ ਭਗਵੰਤ ਮਾਨ ਹੋਰਾਂ ਨੇ ਬਿਆਨ ਵੀ ਦਿੱਤਾ, ਕਹਿੰਦੇ ਤੁਸੀਂ ਜੇ ਕੋਈ ਸਿੱਟਾ ਕੱਢਣਾ ਨਹੀਂ ਸੀ ਤਾਂ ਮੈਨੂੰ ਬਿਠਾਉਣ ਦਾ ਮਤਲਬ ਕੀ ਸੀ, ਜਦ ਕਿ ਤੁਹਾਡਾ ਕੇਂਦਰ ਸਰਕਾਰ ਨਾਲ ਮੁਖਾਲਫ ਚੱਲ ਰਿਹਾ।
ਹੂੰ।
ਕਿਸਾਨਾਂ ਦਾ ਇਹ ਜਵਾਬ ਸੀਗਾ ਕਿ ਅਸੀਂ ਜੇ ਧਰਨਾ ਨਾ ਲਾਉਂਦੇ, ਜੇ ਇਹ ਐਲਾਨ ਨਾ ਕਰਦੇ ਤਾਂ ਸ਼ਾਇਦ ਤੁਸੀਂ ਸਾਨੂੰ ਵਕਤ ਨਹੀਂ ਦੇਣਾ ਸੀਗਾ।
ਹੂੰ।
ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਭਗਵੰਤ ਮਾਨ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਮੈਂ ਪਹਿਲਾਂ ਵੀ ਵਕਤ ਤੁਹਾਨੂੰ ਦਿੰਦਾ ਰਿਹਾ, ਪਰ ਮੇਰਾ ਸਮਾਂ ਨਾ ਖਰਾਬ ਕਰੋ ਤੁਸੀਂ।
ਹੂੰ ਜੀ।
ਤੁਸੀਂ ਗੱਲ ਹੈ, ਉਹਨਾਂ ਸ਼ਾਇਦ ਸ਼ਬਦ ਵੀ ਸੁਣੇ ਹੋਣਗੇ, ਉਹਨੂੰ ਇਹ ਗੱਲ ਕਹੀ ਸੀ ਕਿ ਮੈਂ ਤੁਹਾਨੂੰ ਡਰ ਕੇ, ਤੁਹਾਡੇ ਤੋਂ ਡਰ ਕੇ ਮੀਟਿੰਗ ਦਾ ਟਾਈਮ ਨਹੀਂ ਦਿੱਤਾ, ਤੇ ਤੁਸੀਂ ਮੇਰੀ ਚੁੱਪ ਨੂੰ ਮੇਰੀ ਕਮਜ਼ੋਰੀ ਨਾ ਸਮਝੋ, ਮੈਂ ਬਹੁਤ ਕੁਝ ਕਰ ਸਕਦਾ।
ਜੀ। ਜੀ।
ਠੀਕ ਹੈ ਨਾ? ਉਹ ਤੁਸੀਂ ਦੇਖ ਵੀ ਲਿਆ, ਕਿਸਾਨਾਂ ਦੇ ਆਉਣ ਤੋਂ ਪਹਿਲਾਂ ਹੀ ਸਵੇਰੀ ਲੋਕਾਂ ਦੇ ਘਰ 3-3 4 ਵਜੇ ਰੇੜਾਂ ਪੈਣੀਆਂ ਸ਼ੁਰੂ ਹੋ ਗਈਆਂ।
ਜੀ ਜੀ।
ਤੇ ਪਟਿਆਲਾ ਦਾ ਕੁਝ ਕਿਸਾਨਾਂ ਦਾ ਇਹ ਹਾਲਾਤ ਸੀ, ਉਹ ਕੰਧਾਂ ਟੱਪੇ ਘਰ ਦੀਆਂ ਆਪਣੇ, ਕੰਧਾਂ ਟੱਪ ਕੇ ਦੂਜੇ ਘਰ ਟੱਪ ਕੇ ਲਾਈਵ ਵੀ ਹੋਣਾ ਸ਼ੁਰੂ ਹੋ ਗਏ ਕਿ ਮੈਨੂੰ ਜਾਨ ਨੂੰ ਖਤਰਾ ਹੈ, ਮੇਰੇ ਘਰਦਿਆਂ ਨੂੰ ਖਤਰਾ ਹੈ।
ਹੂੰ ਹੂੰ
ਮਤਲਬ ਇਹੋ ਜਿਹਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਕੁਛ ਪੰਬਲ ਪੁਸਾ ਹੀ ਹੈ।
ਜੀ।
ਜਿਹੜੀ ਆਮ ਜਨਤਾ ਹੈ ਉਹ ਵੈਸੇ ਹੀ ਪਰੇਸ਼ਾਨ ਹੈ, ਮਤਲਬ ਆਮ ਜਨਤਾ ਤੇ ਕੋਈ ਹੈ ਹੀ ਨਹੀਂ ਰਿਹਾ। ਕਿਸਾਨਾਂ ਤੇ ਸਰਕਾਰ ਸੈਂਟਰ ਦਾ ਆਪਸੀ ਰੌਲਾ ਚੱਲਦਾ ਆ ਰਿਹਾ, ਉਹ ਸਾਰਾ ਦਿਖ ਹੀ ਰਿਹਾ।
ਹੂੰ
ਬਾਕੀ ਦੇਖਦੇ ਹਾਂ ਕੀ ਨਿਕਲਦਾ ਇਹਨਾਂ ਦਾ।
ਹੁਣ
ਪਰ ਪਰਮਿੰਦਰ ਜੀ, ਮੈਂ ਗੱਲ ਕਹਿਣੀ ਚਾਹੂੰਗਾ ਕਿ ਕਿਸਾਨਾਂ ਨੂੰ ਡਿਟੇਨ ਕੀਤਾ ਕਿਉਂ ਜਾ ਰਿਹਾ ਜੀ, ਉਹਦਾ ਕਾਰਨ ਕੀ ਹੈ?
ਹਾਂਜੀ, ਦੇਖੋ ਕਿਸਾਨਾਂ ਦਾ ਕਾਰਨ ਤਾਂ ਇਹ ਅੱਜ ਦਾ ਤਾਂ ਹੈ ਨਹੀਂ ਗਾ। ਜੇ ਆਪਾਂ ਪੁਰਾਣੇ ਪਿਛੋਕੜ ਗੱਲ ਚੱਲੀਏ, ਬਾਰਡਰਾਂ ਦੇ ਕਿੰਨੇ ਧਰਨੇ ਲੱਗ ਚੁੱਕੇ ਨੇ, ਠੀਕ ਹੈ,
ਜੀ।
ਉਹ ਤਾਂ ਪਰ ਜੋ ਵੀ ਕੀਤਾ ਗਿਆ ਸੈਂਟਰ ਸਰਕਾਰ ਵੱਲੋਂ ਕੀਤਾ ਗਿਆ ਸੀ, ਪਰ ਹੁਣ ਪੰਜਾਬ ਸਰਕਾਰ ਨੂੰ ਇਹੋ ਜਿਹਾ ਕੀ ਉਹ ਪੈ ਗਿਆ ਕਿ ਉਹਨਾਂ ਨੂੰ ਡਿਟੇਨ ਕਰਨ ਲੱਗ ਗਈ ਜੀ?
ਬਾਰਡਰ ਧਰਨੇ ਅੱਜ ਵੀ ਚੱਲ ਰਹੇ ਨੇ। ਬਿਲਕੁਲ ਸੈਂਟਰ। ਇਹ ਪੰਜਾਬ ਸਰਕਾਰ ਡਰ ਕਿਉਂ ਰਹੀ ਹੈ? ਡਰ ਹੀ ਕਹਿ ਸਕਦੇ ਨਾ ਆਪਾਂ ਕਿ ਜਾਂ ਧਰਨਾ ਲਾਉਣਗੇ। ਹੁਣ ਤੁਸੀਂ ਦਿੱਲੀ ਦਾ ਹਾਲ ਦੇਖਿਆ ਕੀ ਪਿੱਛੇ ਦਿੱਲੀ ਤੋਂ ਕਿੰਨੀ ਬੁਰੀ ਤਰ੍ਹਾਂ ਹਾਰੀ ਹੈ। ਪਰ ਜਦ ਸੱਤਾ 'ਚ ਆਈ ਸੀ ਪੰਜਾਬ 92 ਸੀਟਾਂ ਲੈ ਕੇ ਆਈ ਸੀ, ਜਿਹੜੇ ਉਸ ਟਾਈਮ ਉਹਨਾਂ ਵਾਅਦੇ ਕੀਤੇ ਸੀਗੇ ਉਹ ਇੱਕ ਵੀ ਪੂਰਨ ਨਹੀਂ ਪਿਆ।
ਜੀ। ਹੂੰ
ਜੇ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਦੇ ਮਸਲੇ ਤਾਂ ਉਵੇਂ ਹੀ ਹੈ, ਕਿਸਾਨਾਂ ਦਾ ਕੋਈ ਸੁਣ ਨਹੀਂ ਰਿਹਾ। ਜ਼ਿਆਦਾ ਕੋਈ ਸੁਣੇ ਕਿਸਾਨਾਂ ਦੇ ਹੱਕ ਦੀ ਗੱਲ ਕਰੇ, ਕੋਈ ਨਹੀਂ ਗੱਲ ਸੁਣਦਾ। ਕਿਸਾਨ ਉਵੇਂ ਹੀ ਧਰਨੇ 'ਤੇ ਬੈਠੇ ਆ, ਸੜਕਾਂ 'ਤੇ ਤੁਰ ਰਹੇ ਆ। ਪੰਜਾਬ ਦੇਖੋ, ਜਦ ਪੰਜਾਬ ਸਰਕਾਰ ਹੁੰਦੀ ਹੈ ਨਾ, ਇੱਕ ਇਹੋ ਜਿਹਾ ਰੋਲ ਅਦਾ ਕਰਦੀ ਹੈ, ਸੈਂਟਰ ਤੇ ਪੰਜਾਬ ਦੇ ਵਿੱਚ ਕੜੀ ਦਾ ਕੰਮ ਕਰਦੀ ਹੈ।
ਉਹਨਾਂ ਦੀ ਤਾਂ ਆਪਸ 'ਚ ਬਣਦੀ ਨਹੀਂ।
ਇਹੀ ਤਾਂ ਧਰਨੇ 'ਤੇ ਬੈਠੇ ਕਿਸਾਨ, ਜੇ ਬਣਦੀ ਹੋਵੇ ਉਹਨਾਂ ਦੀ ਫਿਰ ਤਾਂ ਮਸਲੇ ਹੀ ਹੱਲ ਹੋ ਜਾਣ।
ਜੀ।
ਮਸਲੇ ਹੱਲ ਹੀ ਨਹੀਂ ਹੋ ਰਹੇ। ਕੁਛ ਆਪੋਜ਼ਿਟ ਸਰਕਾਰਾਂ ਵੀ ਨੇ ਜੋ ਚਾਹੁੰਦੀਆਂ ਨੇ ਮਸਲੇ ਹੱਲ ਹੀ ਨਾ ਹੋਣ, ਕੁਛ ਇਹ ਵੀ ਤਾਂ ਨਾ।
ਹੂੰ ਪਰਮਿੰਦਰ ਜੀ, ਗੱਲ ਕੀਤੀ ਜਾਵੇ ਤਾਂ ਤਹਿਸੀਲਦਾਰਾਂ ਦੇ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਸੀ ਤੇ ਅੱਜ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਭਗਵੰਤ ਮਾਨ ਨੇ 15 ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਬਿਲਕੁਲ ਉਹਨਾਂ ਨੂੰ ਸਸਪੈਂਡ ਕਰ ਦਿੱਤਾ।
ਬਿਲਕੁਲ ਸਹੀ ਹੈ ਸੋਨੀਆ। ਦੇਖੋ ਇਹ ਗੱਲ ਕਹਿੰਦੇ ਨੇ ਕਿ ਆਪਾਂ ਜਿਹੜੇ ਇਹ ਕੰਮ ਹੋ ਰਹੇ ਆ, ਮੈਨੂੰ ਲੱਗਦਾ ਇੰਨੀ ਗਰਮਾਈ ਜੇ ਇਹਨਾਂ ਨੇ 3 ਸਾਲ ਪਹਿਲਾਂ ਦਿਖਾਈ ਹੁੰਦੀ ਨਾ, ਸ਼ਾਇਦ ਉਹ ਸਮਾਂ ਪਿਛਲਾ ਵਾਪਸ ਆ ਜਾਂਦਾ, ਪਰ ਜਿਹੜਾ ਸਮਾਂ ਨਿਕਲ ਚੁੱਕਾ ਵਾਪਸ ਨਹੀਂ ਆ ਸਕਦਾ।
ਜੀ। ਹੂੰ ਹੂੰ
ਹੁਣ ਠੀਕ ਹੈ, ਉਹਨਾਂ ਨੇ ਕਦਮ ਚੱਕਿਆ, ਤਹਿਸੀਲਦਾਰਾਂ ਦੇ ਉੱਪਰ ਗਏ, ਖਰੜ ਗਏ ਹੈ, ਮਤਲਬ ਜ਼ੀਰਕਪੁਰ ਪੰਚਕੂਲਾ 'ਤੇ ਗਏ ਹੈ, ਤਹਿਸੀਲਾਂ 'ਚ ਗਏ ਹੈ, ਉੱਥੇ ਕਾਰਵਾਈ ਕੀਤੀ ਵੀ ਹੈ ਉਹਨਾਂ ਨੇ, ਅਤੇ ਮੌਕੇ 'ਤੇ ਉਹਨਾਂ ਹੱਲ ਵੀ ਲੱਭਿਆ।
ਹੂੰ ਜੀ।
ਪਰ ਭਗਵੰਤ ਮਾਨ ਸਰਕਾਰ ਇੱਕ ਇਹ ਨਹੀਂ ਸਮਝ ਪਾਉਂਦੀ, ਜੇ ਆਪਾਂ ਤਹਿਸੀਲਦਾਰਾਂ ਦੇ ਹੱਕ ਦੀ ਗੱਲ ਕਰੀਏ ਨਾ, ਜੇ ਉਹਨਾਂ ਨੂੰ ਪੁੱਛੀਏ ਤਾਂ ਗੱਲ ਕੀ ਹੋ ਰਹੀ ਹੈ, ਤਾਂ ਉਹ ਇਹ ਗੱਲ ਕਹਿੰਦੇ ਕਿ ਇਹ ਜਿਹੜੀ ਰਿਸ਼ਵਤਖੋਰੀ ਹੈ ਜਾਂ ਕੋਈ ਇਹ ਕੋਈ ਪੈਸਾ ਨਾਲ ਲੈਣ ਦੇਣ ਦਾ ਮਾਮਲਾ, ਇਹ ਅਸੀਂ ਇਕੱਲੇ ਥੋੜ੍ਹਾ ਕਰਨੇ ਆ, ਉੱਪਰ ਤੱਕ ਜਾਂਦੇ ਆ।
ਹੂੰ
ਭਗਵੰਤ ਮਾਨ ਨੂੰ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿਹੜੇ LMLA ਜਾਂ MLA ਇਹ ਜਿਹੇ ਹੈ ਕਿ ਜਿਹੜੇ ਕੋਲ ਪੈਸਾ ਜਾਂਦਾ ਨੇ।
ਹੂੰ ਹੂੰ ਹੂੰ
ਦੇਖੋ ਇੱਕ ਨਾ ਕਿ ਤਰਜ਼, ਹੁਣ ਤੁਸੀਂ ਪਿੱਛੇ ਭਗਵੰਤ ਮਾਨ ਹੋਰਾਂ ਦਾ ਦੇਖਿਆ ਹੋਣਾ ਕਿ ਨਸ਼ੇ ਦਾ ਮੁੱਦੇ ਨੂੰ ਬੁਲਡੋਜ਼ਰ ਢਾਏ ਗਏ।
ਜੀ।
3 ਸਾਲ ਸਰਕਾਰ ਨੂੰ ਪੁੱਛੇ, ਉਹ ਸੁੱਤੀ ਪਈ ਸੀ?
ਹੂੰ
ਸਰਕਾਰਾਂ ਦੇ 3 ਸਾਲਾਂ ਵਿੱਚ ਹੋਏ ਕੀ ਨੇ? ਵਿਆਹ ਹੀ ਹੋਏ ਨੇ, ਹੋਰ ਹੋਏ ਕੀ, ਕੀਤਾ ਕੀ ਹੱਲ ਉਹਨਾਂ ਨੇ?
ਹੂੰ
ਮਤਲਬ ਦੇਖੋ ਅੱਜ ਹੁਣ ਡਰ ਪੈ ਗਿਆ ਉਹਨਾਂ ਨੂੰ, ਦਿੱਲੀ 'ਚ ਅਸੀਂ ਹਾਰ ਚੁੱਕੇ ਹਾਂ, ਕੀ ਪਤਾ ਪੰਜਾਬ ਦੇ ਲੋਕ ਵੀ ਸਾਨੂੰ ਲਾਂਭੇ ਕਰ ਦੇਣ। ਪਰ ਦੇਖੋ ਇਹ ਜਿਹੜਾ ਕਦਮ ਹੈ ਉਹਦਾ ਸ਼ਲਾਘਾਯੋਗ ਹੈ।
ਜੀ।
ਨਸ਼ਿਆਂ ਦੇ ਖਿਲਾਫ ਜਿਹੜੀ ਵਿੱਢੀ ਕਾਰਵਾਈ ਬੜੀ ਵੱਡੀ ਕਾਰਵਾਈ ਹੈ। ਜੇ ਆਪਾਂ ਤਹਿਸੀਲ ਦੀ ਗੱਲ ਕਰ ਰਹੇ ਸੀਗੇ, ਦੇਖੋ ਤੁਸੀਂ ਕੱਲ੍ਹ ਤਹਿਸੀਲਦਾਰ ਲੱਖਾਂ ਰੁਪਏ ਤਨਖਾਹ ਲੈਂਦੇ ਨੇ, ਉਹਨਾਂ ਨੂੰ ਅਜਿਹਾ ਕਿਹੜੀ ਉਹਨਾਂ ਦੀ ਕਹਿੰਦੇ ਫਾਈਲ ਆਇਆ ਜਾਂਦਾ ਹੈ ਕਿ ਉਹਨਾਂ ਨੂੰ ਰਿਸ਼ਵਤ ਲੈਣੀ ਪੈਂਦੀ ਹੈ।
ਜੀ। ਹੂੰ
ਤੁਸੀਂ ਕੋਈ ਆਮ ਬੰਦਾ ਚਲੀ ਜਾਵੇ ਤਹਿਸੀਲ 'ਚ ਕਰਾਉਣ ਲਈ, ਉਹਨੂੰ ਕਹਿੰਦੇ ਤੁਹਾਨੂੰ ਅਸੀਂ 2% ਲਾਵਾਂਗੇ, 3% ਲਾਵਾਂਗੇ, ਕੱਢੇ ਪਰਸੈਂਟ ਦੇ ਹਿਸਾਬ ਨਾਲ ਪਤਾ ਨਹੀਂ ਕਿੰਨੀ ਕੁ ਕੈਲਕੂਲੇਸ਼ਨ ਨਿਕਲ ਜਾਂਦੀ ਹੈ।
ਤੁਹਾਡੇ ਕਹਿਣ ਦਾ ਸਰਕਾਰੀ ਅਧਿਕਾਰੀ ਐਡੀ ਐਡੀ ਮੋਟੀਆਂ ਰਕਮਾਂ ਲੈ ਕੇ ਵੀ ਫਿਰ ਵੀ ਰਿਸ਼ਵਤ ਲੈਣਾ ਬੰਦ ਨਹੀਂ ਕਰ ਰਹੇ।
ਹਾਂ ਬਿਲਕੁਲ ਲੈਂਦੇ ਹਾਂ। ਤੁਸੀਂ ਇੱਕ ਦੇਖੋ ਤਹਿਸੀਲ ਦੇ ਵਿੱਚ ਇੱਕ ਹੋਸਪਿਟਲ ਬਣ ਚੁੱਕਿਆ।
ਹੂੰ
ਹੋਸਪਿਟਲ ਨਹੀਂ ਕਹਿੰਦੇ ਜਦ ਬੰਦਾ ਬਿਮਾਰ ਹੁੰਦਾ, ਵੈਂਟੀਲੇਟਰ ਲੱਗਿਆ, ਸਾਹ ਆਉਣੇ ਬੰਦ ਹੋਏ ਨੇ।
ਹੂੰ
ਅਲੱਗ ਅਲੱਗ ਰੇਟ ਲਾਏ ਹੋਏ ਨੇ।
ਬਿਲਕੁਲ, ਉਹ ਤਹਿਸੀਲ ਦੇ ਵਿੱਚ ਵੀ ਇਹੀ ਕੰਮ ਸ਼ੁਰੂ ਹੋ ਗਿਆ।
ਜੀ। ਹੂੰ
ਤੁਸੀਂ ਰਜਿਸਟਰੀ ਕਰਾਉਣ ਜਾਓ, ਉਹ ਥੋੜ੍ਹੇ ਜੇ ਤੁਸੀਂ ਪੈਸਾ ਨਾ ਦੇ ਤਾਂ ਓਬਜੈਕਸ਼ਨ ਲਾ ਦੇਣਗੇ।
ਹਾਂ,
ਜੀ।
ਉਦੋਂ ਉਸ ਟਾਈਮ ਉਹ ਬੰਦੇ ਦੇ ਸਾਹ ਹੀ ਆਉਣੇ ਔਖੇ ਹੋਣੇ ਆ।
ਬਿਲਕੁਲ।
ਆਕਸੀਜਨ ਕੌਣ ਦਿੰਦਾ? ਉਹ ਪੈਸੇ
ਪੈਸੇ
ਜੀ ਜੀ।
ਗਾਂਧੀ ਜਿਹੜੇ ਨੋਟ ਬਣਦੇ ਨੇ,
ਜਾਂਦੀ।
ਹੂੰ ਜੀ।
ਉਹ ਆਕਸੀਜਨ ਦਾ ਕੰਮ ਕਰਦੇ ਨੇ। ਮਤਲਬ ਯਾਰ ਇਹ ਜਿਹਾ ਕਰਪਸ਼ਨ ਹੈ, ਕਿੱਥੇ ਜਾਏਗਾ ਪੰਜਾਬ? ਇਹ ਠੀਕ ਹੈ ਕਰ ਰਹੇ ਆ ਕਦੋਂ, ਪਰ ਹੁਣ ਦੇਖਣਾ ਇਹ ਹੈ ਕਿ ਕਦ ਤੱਕ ਚੱਲੇਗਾ।
ਜਿਵੇਂ ਤਹਿਸੀਲਦਾਰਾਂ ਦੀ ਗੱਲ ਕੀਤੀ ਹੈ ਤੇ ਭਗਵੰਤ ਮਾਨ ਨੇ ਕਿਹਾ ਭ੍ਰਿਸ਼ਟ ਜਿਹੜੇ ਇਹ ਲੋਕ ਨੇ ਉਹਨਾਂ ਦੇ ਅੱਗੇ ਸਰਕਾਰ ਝੁਕੇਗੀ ਨਹੀਂ, ਜਿਸ ਦੇ ਚੱਲਦਿਆਂ 15 ਜਿਹੜੇ ਨੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਉਹਨਾਂ ਨੂੰ ਤਾਂ ਸਸਪੈਂਡ ਕਰਤਾ।
ਹਾਂ ਬਿਲਕੁਲ।
ਇਸ ਤੋਂ ਇਲਾਵਾ ਕਈਆਂ ਦੀ ਬਦਲੀਆਂ ਵੀ ਕੀਤੀਆਂ ਜਾ ਚੁੱਕੀਆਂ, ਵੱਡੀ ਗਿਣਤੀ ਜੀ,
ਤੇ ਮੈਡਮ ਜੇ ਛੁੱਟੀਆਂ ਤੇ ਜਾਣਗੇ ਉਹ, ਅਗਲੇ ਕਹਿੰਦੇ ਅਸੀਂ ਆਉਣਾ ਹੀ ਨਹੀਂ ਹੈਗਾ, ਤੇ ਫਿਰ ਜਨਤਾ ਦਾ ਕੰਮ ਰੁਕਿਆ ਫਿਰ ਐਕਸ਼ਨ ਉਹ ਤਾਂ ਫਿਰ ਹੋਣਾ ਹੀ ਹੋਣਾ ਜੀ, ਐਕਸ਼ਨ ਤਾਂ ਫਿਰ ਲਏਗੀ ਨਾ ਸਰਕਾਰ ਕਿਤੇ ਨਾ ਕਿਤੇ।
ਪਰ ਕਈਆਂ ਦੀ ਬਦਲੀਆਂ ਵੀ ਕਰਤੀਆਂ। ਹੂੰ ਹੂੰ
ਦੇਖੋ ਸਰਕਾਰ ਨੇ ਭਗਵੰਤ ਮਾਨ ਸਾਫ਼ ਹੋ ਕਿਹਾ, ਉਹਨੇ ਕਹਿੰਦੇ ਹੁਣ ਜੇ ਤੁਸੀਂ ਆਪਣੀ ਹੜਤਾਲ 'ਤੇ ਬੈਠੇ ਹੋ ਨਾ, ਹੁਣ ਹੜਤਾਲ 'ਤੇ ਹੀ ਰਹੋ,
ਹੂੰ
ਜੀ।
ਬਿਲਕੁਲ।
ਵਾਪਸ ਜੁਆਇਨ ਨਾ ਕਰਿਓ।
ਜੀ।
ਅੱਜ ਮੈਨੂੰ ਲੱਗਦਾ ਸਵੇਰ ਤੱਕ ਉਹਨਾਂ ਨੇ ਲੈਟਰ ਵੀ ਜਾਰੀ ਕਰਤਾ ਕਿ ਅਨੁਰਾਗ ਵਰਮਾ ਜਿਹੜੇ ਹੈਗੇ ਸੀ ਉਹਨਾਂ ਨੇ ਇੱਕ ਇਹ ਸਸਪੈਂਸ਼ਨ ਆਰਡਰ ਵੀ ਭੇਜ ਦਿੱਤਾ ਉਹਨਾਂ ਦਾ।
ਜੀ। ਹੂੰ ਹੂੰ
ਮੋਗੇ ਦੇ ਨਾਲ ਜ਼ਿਲ੍ਹੇ ਸੰਬੰਧਿਤ ਹੈ, ਕਪੂਰਥਲਾ ਨਾਲ ਸੰਬੰਧਿਤ ਹੈ, ਹੋਰ ਕਈ ਇਹੋ ਜਿਹੇ ਸੰਬੰਧਿਤ ਹੈ। ਪਰ ਦੇਖੋ ਇਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਠੀਕ ਹੈ, ਇਹ ਹੁਣ ਦੇਖ ਰਹੇ ਨੇ, ਦੇਖਦੇ ਹਾਂ ਕਿੱਥੇ ਕੁ ਮਾਹੌਲ ਜਾਂਦਾ। ਬਾਕੀ ਭਗਵੰਤ ਮਾਨ ਸਾਹਿਬ ਇੱਕ ਤੁਸੀਂ ਦੇਖਿਆ ਉਹਨਾਂ ਪਿੱਛੇ ਟਵੀਟ ਵੀ ਕੀਤਾ, ਹਿੰਦੀ ਲਿਖਿਆ ਕਿ ਇਹ ਹਮਾਰੇ ਦੇਸ਼ ਕੋ ਬਦਨਾਮ ਕਰ ਰਹੇ ਨੇ।
ਹੂੰ
ਠੀਕ ਹੈ, ਦੂਜੇ ਪਾਸੇ ਉਹ ਇਹ ਗੱਲ ਕਹਿੰਦੇ ਆ ਕਿ ਅਸੀਂ ਵਿੱਢੀ ਕਾਰਵਾਈ, ਮਤਲਬ ਪੱਲਾ ਬਰਾਬਰ ਹੀ ਰੱਖਦੇ ਨੇ ਭਗਵੰਤ ਮਾਨ ਹੋਰੇ।
ਹੂੰ
ਬਾਕੀ ਇਹਨਾਂ ਨੇ ਚੱਕਿਆ, ਦੇਖਦੇ ਹਾਂ ਕਿੱਥੇ ਕੁ ਜਾਂਦਾ ਹੈ, ਕਿੱਥੇ ਕੁ ਨਹੀਂ ਜਾਂਦਾ।
ਜੇ ਹੁਣ ਧਰਨੇ ਦੀ ਗੱਲ ਕਰੀਏ, ਧਰਨੇ 'ਚ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ।
ਬਿਲਕੁਲ ਕੀਤੇ ਗਏ ਜੀ। ਦੇਖੋ, ਪੰਜਾਬ ਸਰਕਾਰ ਨੂੰ ਮੈਂ ਪਹਿਲਾਂ ਵੀ ਕਹਿ ਚੁੱਕਿਆ, ਡਰ ਹੋ ਚੁੱਕਿਆ।
ਹੂੰ
ਡਰ ਕਿਸ ਚੀਜ਼ ਦਾ ਹੋ ਚੁੱਕਿਆ? ਸੱਤਾ ਦਾ।
ਹੂੰ
2027 ਚ ਇਲੈਕਸ਼ਨ ਹੈ, ਉਸ ਤੋਂ ਪਹਿਲਾਂ ਇਹ ਭਗਵੰਤ ਮਾਨ ਹੋਰੇ ਚਾਹੁੰਦੇ ਆ ਕਿ ਸ਼ਾਇਦ ਅਸੀਂ ਆਪਣਾ ਵਜੂਦ ਬਚਾ ਲਈਏ।
ਜੀ।
ਤੁਸੀਂ ਦੇਖਿਆ ਹੋਣਾ, ਦਿੱਲੀ ਜਦ ਸਰਕਾਰ ਦੇ ਇਲੈਕਸ਼ਨ ਖਤਮ ਹੋਏ ਆ, ਉਸ ਤੋਂ ਪਹਿਲਾਂ ਪੰਜਾਬ ਸਾਰਿਆਂ ਨੂੰ ਪਤਾ ਹੈ, ਹਰ ਜ਼ਿਲ੍ਹੇ 'ਚ ਸੱਟੇ ਦਾ ਕਾਰੋਬਾਰ ਚੱਲਦਾ ਸੀ, ਨਸ਼ੇ ਦਾ ਕਾਰੋਬਾਰ ਚੱਲਦਾ ਸੀਗਾ।
ਜੀ।
ਹੁਣ ਆਪਾਂ ਜਾਂ ਤਾਂ ਇਹ ਕਹਿ ਸਕਦੇ ਹਾਂ ਕਿ ਦਿੱਲੀ ਦੀ ਤਰਜ਼ ਦੇਖੀ ਜਾ ਰਹੀ ਸੀ ਉਹਨਾਂ ਨੂੰ ਕਿ ਇਹ ਚੱਲਦਾ ਰਹੇਗਾ, ਨਹੀਂ ਚੱਲਦਾ ਰਹੇਗਾ, ਕੀ ਪਤਾ ਇੱਥੇ ਦਾ ਪੈਸਾ ਉੱਥੇ ਜਾਂਦਾ ਹੋਵੇ।
ਹੂੰ ਹੂੰ
ਮਤਲਬ ਇਹ ਉਸ ਦਿੱਲੀ ਹਾਰਨ ਤੋਂ ਬਾਅਦ ਮੈਨੂੰ ਲੱਗਦਾ ਹਾਰਡਲੀ 4-5 ਦਿਨ ਬਾਅਦ ਭਗਵੰਤ ਮਾਨ ਹੋਰਾਂ ਦਾ ਬਿਆਨ ਆ ਗਿਆ ਸੀਗਾ ਕਿ ਭ੍ਰਿਸ਼ਟਾਚਾਰ ਨੂੰ ਖਤਮ ਕਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ ਸਾਰੇ।
ਹੂੰ
ਤੁਸੀਂ ਅਗਲੇ ਦਿਨ ਸੱਟੇ ਦੁਕਾਨਾਂ ਹੀ ਬੰਦ ਹੋ ਗਈਆਂ।
ਹੂੰ
ਪਟਿਆਲੇ ਜ਼ਿਲ੍ਹੇ ਨਾਲ ਸੰਬੰਧ ਹੋਰ ਕਈ ਦਿਨਾਂ ਸੱਟੇ ਦੁਕਾਨਾਂ ਬੰਦ ਹੋ ਗਈਆਂ। ਮਤਲਬ ਇਹ ਇੱਕ ਸਿਆਸਤ ਹੀ ਭ੍ਰਿਸ਼ਟਾਚਾਰ ਪੈਦਾ ਕਰਦੇ ਨੇ, ਉਹੀ ਬਣਾਉਂਦੇ ਨੇ, ਉਹੀ ਕਰਦੇ ਨੇ। ਮਤਲਬ ਇਹਨਾਂ ਦਾ ਆਪਣਾ ਆਪਸੀ ਰੋਲ ਬਣਾਇਆ ਹੋਇਆ। ਹੁਣ ਦੇਖੋ, ਭਗਵੰਤ ਮਾਨ ਸਰਕਾਰ ਹੋਣ ਲਈ ਵਾਕਈ ਹੀ ਇੱਕ ਆਕਸੀਜਨ ਪੀਰੀਅਡ ਲਾ ਲਓ, ਆਕਸੀਜਨ ਨਾਲ ਚੱਲ ਰਹੀ ਹੈ ਉਹ। ਜੇ ਉਹ ਜਨਤਾ ਦੇ ਵਿਚਾਰਾਂ ਤੇ ਉਹਨਾਂ ਹੱਕਾਂ ਦੀ ਗੱਲ ਉਹਨਾਂ ਨੇ ਨਾ ਕੀਤੀ, ਮੈਨੂੰ ਲੱਗਦਾ ਨਹੀਂ ਸ਼ਾਇਦ ਉਹ 27 ਦੇ ਵਿੱਚ ਸਰਵਾਈਵ ਕਰ ਪਾਉਣਗੇ।
ਜੀ।
ਔਖਾ ਸਮਾਂ ਹੋਏਗਾ ਉਹਨਾਂ ਲਈ।
ਹੂੰ
ਪਰ ਜਿਸ ਤਰੀਕੇ ਨਾਲ ਤਾਂ ਹੁਣ ਨਸ਼ਿਆਂ ਦੇ ਉੱਪਰ ਇਹ ਮਤਲਬ ਪੂਰਾ ਬੁਲਡੋਜ਼ਰ ਚੱਲ ਰਿਹਾ ਜੀ, ਤਾਂ ਲੋਕ ਤਾਂ ਕਾਫੀ ਸ਼ਲਾਘਾ ਕਰ ਰਹੇ ਨੇ।
ਨਹੀਂ, ਠੀਕ ਹੈ, ਕਰ ਰਹੇ ਨੇ ਉਹ। ਗੱਲ ਸਵਾਲ ਉਹੀ ਹੁੰਦਾ ਕਿ 3 ਸਾਲ ਪਹਿਲਾਂ ਕਿਉਂ ਨਹੀਂ ਹੋਈ ਕਾਰਵਾਈ? ਚਲੋ ਠੀਕ ਹੈ, ਆਪਾਂ ਜੇ ਕਹਿੰਦੇ ਕਿ ਹੁਣ ਕਰਨੀ ਸ਼ੁਰੂ ਕਰਤੀ, ਇਹ ਜਾਰੀ ਰੱਖਣ, ਕਿਸੇ ਹੱਦ ਤੱਕ ਬੰਦ ਨਾ ਕਰ ਦੇਣ ਇਹਨਾਂ ਨੂੰ।
ਨਹੀਂ ਭਾਜੀ, ਸਰਕਾਰਾਂ ਤਾਂ ਪਹਿਲਾਂ ਵੀ ਕਾਂਗਰਸ ਸਰਕਾਰ ਵੀ ਰਹੀ ਆ, ਅਕਾਲੀ ਵੀ ਰਹੇ ਨੇ, ਹੈਂ, ਤੇ ਉਹਨਾਂ ਨੇ ਤਾਂ ਸ਼ੁਰੂਆਤ ਹੀ ਨਹੀਂ ਕੀਤੀ, ਇਹਨਾਂ ਨੇ ਚਲੋ ਕੁਝ
ਹਾਂ,
ਹੂੰ
ਬਿਲਕੁਲ
ਸਟੈਪ ਤਾਂ ਚੱਕਿਆ ਨਾ।
ਹੂੰ
ਬਿਲਕੁਲ ਬਿਲਕੁਲ। ਮੈਂ ਪਹਿਲਾਂ ਦੇਖੋ, ਇਹ
ਤੁਸੀਂ ਤਾਂ 3 ਸਾਲ ਦੀ ਗੱਲ ਕਰਦੇ, 3 ਸਾਲਾਂ ਦੇ ਵਿੱਚ ਇਹ ਤਾਂ ਐਨ ਵੀ ਸਰਕਾਰ ਆਈ ਤੇ ਆਉਣ ਸਾਰੀ ਸਾਰਾ ਐਕਸ਼ਨ ਲੈ ਲੇਗੀ।
ਦੇਖੋ ਗੱਲ ਇਹੀ ਗੱਲ ਹੁੰਦੀ ਹੁੰਦੀ ਹੈ ਕਿ ਆਪਾਂ ਪਹਿਲਾਂ ਵੀ ਗੱਲ ਕਰੀਏ, ਭਗਵੰਤ ਮਾਨ ਹੋਰਾਂ ਦਾ ਇਹ ਕਦਮ ਸ਼ਲਾਘਾਯੋਗ ਹੈ। ਭ੍ਰਿਸ਼ਟਾਚਾਰ ਲਾ ਲਓ, ਨਸ਼ੇ ਦੇ ਖਿਲਾਫ ਲਾ ਲਓ, ਹੋਰ ਵੀ ਇਹਦੇ ਨਾਲ ਹੋਰ ਇੱਕ ਜਿਹੜੇ ਉਹਨਾਂ ਦੇ MLA ਵੀ ਹੈ ਨਾ, ਉਹ ਵੀ ਕਈ ਵਾਰ ਭ੍ਰਿਸ਼ਟਾਚਾਰ 'ਚ ਉਲਝੇ ਹੋਏ ਸੀਗੇ, ਜੇ ਸ਼ਾਇਦ ਉਹਨਾਂ ਦੇ ਦਿਖੇ ਨਹੀਂ, ਕੁਛ ਆਏ ਵੀ ਉਜਾਗਰ ਵੀ ਹੋਏ ਆ। ਪਿੱਛੇ ਵੀ ਤੁਸੀਂ ਦੇਖਿਆ ਹੋਣਾ ਰੇਤ ਮਾਫੀਆ ਦੇ ਨਾਮ ਤੇ MLA ਦੇ ਕਈ ਸਵਾਲ ਖੜੇ ਹੋਏ ਨੇ।
ਹੂੰ,
ਹੂੰ
ਠੀਕ ਹੈ, ਉਹਨਾਂ ਨੇ ਆਪਣੇ ਸਦੀ ਭਵਨ ਦੇ ਵਿੱਚ, ਪੰਚਾਇਤ ਦੇ ਵਿੱਚ ਆਪਣੇ ਬੱਚੇ ਨੂੰ ਬੁਲਾ ਕੇ ਸਹੁੰ ਖਾਣ ਦੀ ਕੋਸ਼ਿਸ਼ ਕੀਤੀ।
ਬਿਲਕੁਲ ਬਿਲਕੁਲ।
ਮਤਲਬ ਇਹ ਇੱਕ ਠੀਕ ਹੈ, ਭ੍ਰਿਸ਼ਟਾਚਾਰੀ ਕੋਈ ਸਾਫ਼ ਸੁਥਰਾ ਨਹੀਂ ਹੁੰਦਾ ਹੁੰਦਾ, ਹਰ ਕਿਤੇ ਨਾ ਕਿਤੇ ਨਾ ਕੋਈ ਨਾ ਕੋਈ ਟਿੱਕਾ ਕਿਤੇ ਲੱਗਿਆ ਹੁੰਦਾ।
ਜੀ।
ਬਾਕੀ ਇਹ ਜਿਹੜੇ ਕੰਮ ਕਰ ਰਹੇ ਆ, ਠੀਕ ਹੈ, ਸ਼ਲਾਘਾਯੋਗ ਨੇ, ਜਨਤਾ ਚਾਹੁੰਦੀ ਵੀ ਇਹੀ ਹੈ। ਤੁਸੀਂ ਉਹਨਾਂ ਪਹਿਲਾਂ ਆਹ ਜਿਹੜੇ ਹੁਣ ਕਦਮ ਆ ਮਹੀਨੇ ਤੋਂ ਪਹਿਲਾਂ ਸ਼ੁਰੂ ਹੋਇਆ, ਉਸ ਤੋਂ ਪਹਿਲਾਂ ਕਿਸੇ ਆਮ ਲੋਕਾਂ ਦੇ ਵਿਚਾਰ ਸੁਣ ਕੇ ਦੇਖੋਗੇ, ਉਹ ਕਹਿੰਦੇ ਸਰਕਾਰ ਨੇ ਕੀਤਾ ਕੀ ਹੈ ਯਾਰ,
ਹੂੰ,
ਹੂੰ
ਕੁਛ ਵੀ ਖਤਮ ਨਹੀਂ ਕੀਤਾ। ਉਹ ਹੁਣ ਜਾਂ ਹੁਣ ਦੀ ਗੱਲ ਕਰੋ, ਕੰਮ ਹੀ ਇਹ ਠੀਕ ਕਰ ਰਹੀ ਹੈ।
ਜੀ।
ਪਰ ਉਹ ਕਾਇਮ ਰਹਿਣ, ਇਹ ਚੀਜ਼ਾਂ ਨੂੰ ਖਤਮ ਕਰ ਦੇਣ, ਕਾਇਮ ਰਹਿ ਕੇ ਕਿ ਡਟ ਕੇ ਰਹਿਣ ਭਗਵੰਤ ਮਾਨ ਹੋਣ।
ਹਾਂ ਬਿਲਕੁਲ।
ਜੇ ਇਹ ਆਪਣੇ ਫੈਸਲੇ ਅੜੇ ਰਹੇ ਨਾ, ਤਾਂ ਸ਼ਾਇਦ ਜਨਤਾ ਵੀ ਇਹਨਾਂ ਦੇ ਨਾਲ ਜੁੜ ਜਾਏਗੀ।
ਜੇ ਹੁਣ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ, ਆਪਾਂ ਉਹਨਾਂ ਦੀ ਗੱਲ ਕਰ ਰਹੇ ਕਿ ਵੱਡੀ ਗਿਣਤੀ ਵਿੱਚ ਲੋਕਾਂ ਦੇ ਘਰਾਂ ਦੇ ਬਿਜਲੀ ਦੇ ਬਿੱਲ ਤੱਕ ਮਾਫ ਹੋ ਚੁੱਕੇ ਨੇ।
ਬਿਲਕੁਲ ਮਾਫ ਹੋਏ ਤੇ।
ਆਮ ਲੋਕਾਂ ਲਈ ਇੱਕ ਵੱਡੀ ਜਿਹੜੀ ਹੈ ਰਾਹਤ ਦੀ।
ਭਾਜੀ ਦਾ ਕਰ 3 ਸਾਲ ਸਰਕਾਰਾਂ ਕੁਛ ਕੀਤਾ ਹੀ ਨਹੀਂ।
ਜੀ।
ਦੇਖੋ, ਜਿਹੜੇ ਬਿਜਲੀ ਦੀ ਆਪਾਂ ਇੱਕ ਸੈਂਟਰ ਪਾਲਿਸੀ ਵੀ ਹੁੰਦੀ ਹੁੰਦੀ ਹੈ।
ਹੂੰ
ਵਿਮਲ ਜੀ, ਤੁਸੀਂ ਇੱਕ ਨਾ ਉਹ ਆਯੁਸ਼ਮਾਨ ਕਾਰਡ ਦੀ ਗੱਲ ਕਰਦੇ ਆ, ਭਗਵੰਤ ਮਾਨ ਹੋਰਾਂ ਨੇ ਉੱਥੇ ਸਾਰਿਆਂ ਨੇ ਆਪਣੇ ਫੋਟੋਆਂ ਲਾਈਆਂ, ਆਯੁਸ਼ਮਾਨ ਪੰਜਾਬ ਸਰਕਾਰ ਦੇਣ ਹੈ, ਜਦ ਕਿ ਸੈਂਟਰ ਦੀ ਦੇਣ ਹੈ।
ਨਹੀਂ, ਆਯੁਸ਼ਮਾਨ ਕਾਰਡ ਤੇ ਨਹੀਂ ਲੱਗੀ ਭਾਜੀ।
ਨਹੀਂ ਲੱਗੀ ਸੀ
ਉਹ ਤੇ ਲੱਗੀਆਂ ਸੀ ਆਪਣੀਆਂ ਜਿਹੜੇ ਕਲੀਨਿਕ ਬਣੇ ਸੀ।
ਆਯੁਸ਼ਮਾਨ ਮੁਹੱਲਾ ਕਲੀਨਿਕ ਲਾ ਲਓ, ਆਯੁਸ਼ਮਾਨ ਕਾਰਡ ਭਗਵੰਤ ਮਾਨ ਕਹਿੰਦੇ ਕਿ ਸਾਡੀ ਸਰਕਾਰ ਦੇ ਰਹੀ ਹੈ, ਜਦ ਕਿ ਹੈ ਸੈਂਟਰ ਦੀ ਸਕੀਮ ਸੀ। ਠੀਕ ਹੈ, ਜੋ ਮੁਹੱਲਾ ਕਲੀਨਿਕ ਦੀ ਗੱਲ ਕਰੋ, ਉਹ ਵੀ ਸੈਂਟਰ ਦੀ ਸਕੀਮ ਸੀਗੀ। ਮਤਲਬ ਇਹ ਠੀਕ ਹੈ, ਇੱਕ ਜਿਹੜੇ ਪ੍ਰੋਟੋਕਾਲ ਸਿਸਟਮ ਬਣੇ ਹੋਏ ਸੀਗੇ ਉਹ ਚੱਲਦੇ ਰਹੇ। ਜਿਹੜੇ 3 ਸਾਲ ਰਹੇ ਇਹਨਾਂ, ਚਲੋ ਠੀਕ ਹੈ, ਹਾਏ ਨਵੀਂ ਸਰਕਾਰ ਸੀ, ਉਹ ਸਮਾਂ ਲੱਗਣਾ ਸੀ ਉਹਨਾਂ ਨੂੰ ਸਮਝਣ ਲੱਗਣਾ ਸੀ ਕਿਹੜਾ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ ਹੈਗਾ। ਅੱਛਾ, ਤੁਹਾਨੂੰ ਸੋਹਣੇ ਇੱਕ ਗੱਲ ਤੁਸੀਂ ਕਹੀ ਹੋਈ ਤਹਿਸੀਲਦਾਰਾਂ ਦੀ ਗੱਲ ਕਰੀ, ਹੁਣ ਭਗਵੰਤ ਮਾਨ ਸਾਹਿਬ ਨੂੰ ਇਹ ਨਹੀਂ ਪਤਾ ਕਿ ਇੱਕ ਤਹਿਸੀਲਦਾਰ ਐਮਐਲਏ ਨੂੰ ਕਿੰਨੀ ਰਿਸ਼ਵਤ ਦਿੰਦਾ ਮਤਲਬ ਕਿੰਨਾ ਪੈਸਾ ਜਾਂਦਾ, ਮਤਲਬ ਇਹ ਨਹੀਂ ਉਹਨਾਂ ਨੂੰ ਦਿਖਦਾ। ਠੀਕ ਹੈ, ਕੀ ਪਤਾ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਕਿ ਸੱਤਾ ਦੀ ਗੱਲ ਆ ਜਾਂਦੀ ਹੈ ਕਿ ਸੱਤਾ ਆਪਣੀ ਬਚਾਉਣ ਲਈ ਬੜਾ ਕੁਝ ਕਰਨਾ ਪੈਂਦਾ। ਹੁਣ ਉਹਨਾਂ ਨੇ ਸਟੈਪ ਚੱਕੇ ਹੈ ਤੇ ਇਹ ਸਟੈਪ ਕਦ ਤੱਕ ਜਾਰੀ ਰਹਿਣਗੇ, ਚਲੋ ਇਹ ਸਮਾਂ ਹੀ ਦੱਸੇਗਾ ਆਉਣ ਵਾਲਾ ਕਿ ਸਮਾਂ ਕਿੱਥੇ ਤੇ ਕਿੱਥੇ ਜਾਏਗਾ।
ਅੱਛਾ, ਮੇਨ ਹੱਬ ਦਾ ਦੇਖਿਆ ਜਾਏ ਤਾਂ ਤਹਿਸੀਲਦਾਰ ਹੀ ਹੈ ਜੀ, ਮੇਨ ਤਾਂ ਤਹਿਸੀਲਦਾਰ ਕੋਲ ਪੈਸਾ ਜਾਏਗਾ ਤਾਂ ਹੀ ਡਿਸਟ੍ਰੀਬਿਊਟ ਹੋਏਗਾ।
ਡਿਸਟ੍ਰੀਬਿਊਟ ਹੋਏਗਾ, ਬਿਲਕੁਲ। ਇਹ ਆਮ ਦੇਖੋ, ਆਮ ਲੋਕਾਂ ਨੂੰ
ਕੜੀ ਤੋੜਨੀ ਜ਼ਰੂਰੀ ਸੀ ਨਾ, ਜੇਕਰ ਕੜੀ ਟੁੱਟਦੀ ਹੈ ਤਾਂ
ਇਹ ਕੜੀ ਤੋੜਨੀ ਚਾਹੀਦੀ ਹੈ। ਨਸ਼ੇ ਦੇ ਵੱਡੇ ਵੱਡੇ ਜਿਹੜੇ ਮਗਰਮੱਛਾਂ, ਉਹਨਾਂ ਨੂੰ ਵੀ ਤੋੜਨਾ ਚਾਹੀਦਾ। ਇੱਕ ਪੁਲਿਸ ਦੇ ਵਿੱਚ ਵੀ ਸੁਧਾਰ ਕਰਨਾ ਚਾਹੀਦਾ।
ਪੁਲਿਸ ਦੇ ਵਿੱਚ ਤਾਂ ਬਹੁਤ ਜ਼ਿਆਦਾ।
ਪ੍ਰਸ਼ਾਸਨ ਪੁਲਿਸ ਦੇ ਵਿੱਚ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸ਼ਾਇਦ ਕਹਿੰਦੇ ਨੇ ਕਿਸੇ ਬੰਦੇ ਕੋਈ ਚੀਜ਼ ਚੋਰੀ ਹੋ ਜੇ ਜਾਂ ਕੁਛ ਘਰ 'ਚ ਚੋਰੀ ਹੋ ਜੇ, ਚੱਕਿਆ ਜਾਵੇ ਸਮਾਨ, ਲੋਕ ਨਾ ਥਾਣੇ ਤੇ ਜਾਂਦੇ ਇੱਕ ਵਾਰ, ਉਹ ਥਾਣੇ ਉਸੇ ਤਰ੍ਹਾਂ ਵਾਪਸ ਆ ਜਾਂਦੇ ਆ। ਉਸ ਤੋਂ ਬਾਅਦ ਉਹ ਬੰਦੇ ਚੋਰ ਲੱਭਣ ਲੱਗ ਜਾਂਦੇ ਆ ਕਿ ਚੋਰ ਨਾਲ ਸੰਪਰਕ ਕਰ ਲਓ ਯਾਰ, ਚੋਰ ਨਹੀਂ ਪੈਸੇ ਦੇ ਕੇ ਸਮਾਨ ਵਾਪਸ ਲੈ ਲਓ। ਤੁਸੀਂ ਇਹ ਜੇ ਤੁਸੀਂ ਮੀਡੀਆ ਲਓ, ਤੁਸੀਂ ਦੇਖ ਸਰਵੇ ਕਰੋ, ਤੁਹਾਨੂੰ 3600 ਬੰਦਾ ਮਿਲ ਜਾਏਗਾ। ਮਤਲਬ ਤੁਸੀਂ ਆਮ ਬੰਦੇ ਦੀ FIR ਵੀ ਲਾਂਚ ਨਹੀਂ ਹੁੰਦੀ ਥਾਣੇ 'ਚ ਜਾ ਕੇ, ਠੀਕ ਹੈ। ਬਿਲਕੁਲ ਇਹ ਸੱਚ ਗੱਲ ਹੈ ਕਿ ਆਮ ਲੋਕਾਂ ਦੀ ਪਰੇਸ਼ਾਨੀ ਹੈ। ਆਮ ਲੋਕਾਂ ਨੂੰ ਚਾਹੀਦਾ ਕੀ ਹੈ? ਮਹੱਲੇ ਸਾਫ਼ ਸੁਥਰੇ ਹੋਣੇ ਚਾਹੀਦੇ ਹੈ, ਕਾਰਪੋਰੇਸ਼ਨ ਉਹਨਾਂ ਦਾ ਕੰਮ ਕਰੇ, ਪੁਲਿਸ ਉਹਨਾਂ ਦੀ ਸੁਣੇ। ਪੁਲਿਸ ਇੱਕ ਡਾਕਟਰ ਦਾ ਰੋਲ ਕੰਮ ਕਰਦੀ ਹੁੰਦੀ ਹੈ। ਜਦ ਬੰਦਾ ਬਿਮਾਰ ਹੁੰਦਾ ਨਾ, ਉਹ ਉਹਦੇ ਦਿਮਾਗ 'ਚ ਹੁੰਦਾ ਕਿ ਮੈਂ ਹਸਪੀਟਲ ਚੱਲਿਆ, ਮੈਂ ਉਹ 99% ਸਿਕਿਉਰ ਹੋ ਜਾਂਦਾ ਕਿ ਮੈਂ ਸਹੀ ਹੋ ਗਿਆ ਯਾਰ। ਉਵੇਂ ਇੱਕ ਜਦ ਕਿਸੇ ਝਗੜਾ ਹੁੰਦਾ, ਕੋਈ ਦੁਖਿਆਰਾ ਹੁੰਦਾ, ਪੁਲਿਸ ਥਾਣੇ ਜਾਂਦਾ ਨਾ, ਆਪਣੀ ਗੱਲ ਦੱਸਦਾ, ਉਹ 90% ਆਕਸੀਜਨ ਦੇ ਕੰਮ ਕਰਦੇ ਆ। ਪਰ ਜਿਹੜੇ ਸਾਹਮਣੇ ਬੈਠੇ ਹੁੰਦੇ ਆ, ਲੱਖਾਂ ਰੁਪਏ ਤਨਖਾਹ ਲੈ ਰਹੇ ਹੁੰਦੇ ਆ, ਉਹ ਉਹਨਾਂ ਨੂੰ ਤਰਜੀਹ ਨਹੀਂ ਦਿੰਦੇ ਕੋਈ। ਮਤਲਬ ਉਹ ਹਾਂ ਵੀ ਸਾਹਿਬ ਦਾ ਫੋਨ ਆ ਗਿਆ, ਐਮਐਲਏ ਸਾਹਿਬ ਦਾ ਫੋਨ ਆ ਗਿਆ, ਉੱਥੋਂ ਫੋਨ ਆ ਗਿਆ,
ਯਾਨੀ ਕਿ ਲਗਾ ਦਿੱਤੇ ਜਾਂਦੇ ਉਹਨਾਂ ਦੀ।
ਮਤਲਬ ਕਿ ਜੀ ਕਈ
ਚੋਰਾਂ ਦੀ ਪੈਸੇ ਲੈ ਲੈਂਦੇ ਨੇ, ਚੋਰਾਂ ਤੋਂ ਪੈਸੇ ਲੈ ਕੇ ਫਿਰ ਕੀ ਕਰਦੇ ਨੇ? ਮੈਂ ਪਿੱਛੇ ਦੇਖਿਆ ਸੀ ਮਸਲਾ, ਥਾਣੇ ਦੇ ਵਿੱਚ ਉਹਨਾਂ ਨੇ ਦੋਨੋਂ ਪਾਰਟੇ ਸਾਹਮਣੇ ਬਿਠਾ ਕੇ ਜੀ ਮੰਦਿਰ 'ਚ ਜਾ ਕੇ ਕਸਮਾਂ ਖਵਾਤੀਆਂ। ਚੋਰ ਨੇ ਝੂਠੀ ਕਸਮ ਖਾ ਲਈ, ਕਹਿੰਦਾ ਮੈਂ ਤਾਂ ਚੋਰੀ ਕੀਤੀ ਨਹੀਂ। ਪੁਲਿਸ ਨੇ ਉਸ ਤੇ ਵਿਸ਼ਵਾਸ ਕਰ ਲਿਆ ਜੀ। ਹੁਣ ਜਿਹਦਾ ਬੰਦਾ ਸਮਾਨ ਚੋਰੀ, ਉਹ ਬੰਦਾ ਕਿੱਥੇ ਜਾਊਗਾ ਜੀ?
ਬਿਲਕੁਲ।
ਗੱਲ ਹੈ ਵੀ ਕਹਿੰਦਾ ਭਾਵੇਂ ਕਿ ਪੁਲਿਸ, ਮੈਂ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਮਾਨ ਸਾਹਿਬ, ਜਿਵੇਂ ਤੁਸੀਂ ਤਹਿਸੀਲਦਾਰਾਂ ਦਾ ਠੱਲ ਪਾ ਰਹੇ ਹੋ, ਨਸ਼ੇੜੀਆਂ ਦਾ ਠੱਲ ਪਾ ਰਹੇ ਹੋ, ਜਿਹੜਾ ਚਿੱਟਾ ਵੇਚਦਾ ਉਹਨਾਂ ਦਾ ਠੱਲ ਪਾ ਰਹੇ ਹੋ, ਤੇ ਇੱਕ ਵਾਰੀ ਜਾ ਕੇ ਥਾਣੇ ਦੇ ਵਿੱਚ ਵੀ ਨਿਗਾਹ ਮਾਰੋ। ਉੱਥੇ ਲੋਕਾਂ ਦਾ ਇੰਨਾ ਬੁਰਾ ਹਾਲ ਹੈ ਕਿ ਲੋਕਾਂ ਨੂੰ ਇਨਸਾਫ ਹੀ ਨਹੀਂ ਮਿਲਦਾ। ਜੇ ਤੁਸੀਂ ਅੱਜ ਇਨਸਾਫ ਦੇ ਤਰਾਜੂ 'ਚ ਤੋਲਣ ਦੀ ਲੋਕਾਂ ਨੇ ਕੋਸ਼ਿਸ਼ ਕਰ ਰਹੇ ਹੋ ਤਾਂ ਉੱਥੇ ਜਾਣਾ ਤੁਹਾਡਾ ਇੱਕ ਵਾਰੀ ਬਣਦਾ ਆ। ਗ੍ਰਹਿ ਮੰਤਰਾਲਾ ਤੁਸੀਂ ਆਪਣੇ ਕੋਲ ਰੱਖਿਆ ਤੇ ਇੱਕ ਵਾਰ ਜਾ ਕੇ ਦੇਖੋ ਕਿ ਪੁਲਿਸ ਥਾਣੇ ਦੇ ਵਿੱਚ ਆਖਰ 'ਚ ਹੁੰਦਾ ਕੀ ਹੈ।
ਸਭ ਤੋਂ ਜ਼ਿਆਦਾ ਜਿਹੜਾ ਬੇਕਾਰ ਮਾਹੌਲ ਹੈ ਇਸ ਟਾਈਮ ਪੁਲਿਸ ਥਾਣਾ ਦੇ ਵਿੱਚ ਹੈ ਜੀ।
ਬਿਲਕੁਲ ਸਹੀ ਗੱਲ ਹੈ ਤੁਹਾਡੀ।
ਰਿਸ਼ਵਤਖੋਰੀ ਸਭ ਤੋਂ ਵੱਧ, ਸਭ ਤੋਂ ਜੀ।
ਸਭ ਤੋਂ ਵੱਡੀ ਕਰਪਸ਼ਨ ਜੀ, ਕਰਪਸ਼ਨ ਮਹਿਕਮਾ। ਇੱਕ ਕਾਰਪੋਰੇਸ਼ਨ ਨੂੰ ਕਹਿੰਦੇ ਨੇ ਕਰਪਸ਼ਨ ਮਹਿਕਮਾ, ਇੱਕ ਪੁਲਿਸ ਕਰਮਚਾਰੀ ਨੂੰ।
ਹਾਂਜੀ।
ਇੱਕ ਆਮ ਇਨਸਾਨ ਜੇ ਚਲਾ ਜਾਏ ਤਾਂ ਮੈਨੂੰ ਨਹੀਂ ਲੱਗਦਾ ਵੀ ਰਿਸ਼ਵਤ ਤੋਂ ਬਗੈਰ ਉੱਥੇ ਕੋਈ ਉਹਨਾਂ ਦਾ ਕੰਮ ਹੋ ਸਕਦਾ ਹੈ।
ਹੁੰਦਾ ਹੀ ਨਹੀਂ ਜੀ, ਸੁਣਦਾ ਹੀ ਨਹੀਂ, ਤੁਹਾਨੂੰ ਪਛਾਣਦੇ ਨਹੀਂ ਕੌਣ ਹੈ।
ਹੂੰ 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 ਹੂੰ
ਕੋਈ ਵੀ ਡਿਪਾਰਟਮੈਂਟ ਇਹ ਜਿਹਾ, ਤੁਸੀਂ ਇਹ ਦੇਖੋਗੇ ਸ਼ਹਿਰ ਦੇ, ਕੋਈ ਵੀ ਸ਼ਹਿਰ ਦੀ ਗੱਲ ਕਰ ਲਓ, ਸ਼ਹਿਰ ਦੇ ਵਿੱਚ ਜਿੰਨੀਆਂ ਬਿਲਡਿੰਗਾਂ ਬਣੀਆਂ ਨਜਾਇਜ਼ ਬਣ ਰਹੀਆਂ ਨੇ। ਜੇ ਕੁਝ ਜਾਇਜ਼ ਬਣ ਰਿਹਾ ਤਾਂ ਉਹ ਸੜਕ 'ਤੇ ਕਬਜ਼ੇ ਹੋ ਰਹੇ ਨੇ।
ਹੂੰ
ਤੁਸੀਂ ਇੱਕ ਨਾ ਘਰ ਦੇ ਬਾਹਰ ਸ਼ਾਇਦ ਇੱਕ ਨਾਲੀ ਤੋਂ ਬਾਹਰ ਹੁੰਦਾ ਕਿ ਉਹ ਤੋਂ ਬੰਦਾ ਅੱਗੇ ਜਾ ਨਹੀਂ ਸਕਦਾ।
ਹਾਂ
ਹੂੰ
ਮੋਸਟਲੀ 98% ਲੋਕ ਬਾਹਰ ਗਏ ਹੋਏ ਹੈ।
ਜੀ।
ਜਦ ਪਹਿਲਾਂ ਤਾਂ ਕਾਰਪੋਰੇਸ਼ਨ ਬਣਾਉਣ ਦੀ ਉਹਨਾਂ ਨੂੰ, ਜਦ ਢਾਣ ਆਉਂਦੀ ਹੈ ਫਿਰ ਉਦੋਂ ਪੈਸੇ ਲੈਣ ਦੇ ਕੰਮ ਸ਼ੁਰੂ ਸ਼ੁਰੂ ਕਰਦੇ।
ਹੂੰ
ਮਤਲਬ ਇਹ ਸਿਸਟਮ ਹੀ ਸਾਰਾ ਬਣਿਆ ਹੋਇਆ ਗੜਬੜ ਪਿਆ।
ਹੂੰ
ਹੁਣ ਆਹ ਮਾਲੀਆ ਸੀਗਾ ਜਿਹੜਾ ਤਹਿਸੀਲਦਾਰ ਕਰੇ ਆ, ਇਹ ਡਿਪਾਰਟਮੈਂਟ ਭਗਵੰਤ ਮਾਨ ਸਾਹਿਬ ਨੂੰ ਖੁਦ ਹੀ ਹੈ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਲੋਕ ਦੇਖਣਗੇ, ਠੀਕ ਹੈ, ਲੋਕ ਤਾਂ ਚਲੋ ਦੇਖਣਗੇ, ਪਰ ਉਹਨਾਂ ਤੁਸੀਂ ਆਪ ਫੈਸਲਾ ਕੀਤਾ, ਬੜਾ ਸ਼ਲਾਘਾਯੋਗ ਫੈਸਲਾ ਕੀਤਾ। ਮਤਲਬ ਕੋਈ ਇਹਨਾਂ ਦੀ ਬੁਰਾਈ ਨਹੀਂ ਹੋ ਰਹੀ, ਇਹ ਕੰਮ ਸਹੀ ਦੱਸਿਆ ਜਾ ਰਿਹਾ ਕਿ ਸਹੀ ਹੋ ਰਿਹਾ। ਕਿ ਧੜੱਲੇਦਾਰ ਕਹਿੰਦੇ CM ਬਾਹਰ ਨਿਕਲ ਕੇ ਆਇਆ, ਜਿਹੜਾ ਆਪਣੇ ਮਹਿਲਾਂ 'ਚੋਂ ਲੋਕਾਂ ਦੇ ਜਾ ਰਿਹਾ, ਤਰਸ ਜਾ ਰਿਹਾ, ਉਹ ਚਾਹੇ ਡਰ ਲਾ ਲਓ, ਚਾਹੇ ਸਤਾ ਲਾ ਲਓ, ਕੁਛ ਵੀ ਕਹਿ ਸਕਦੇ ਹਾਂ ਆਪਾਂ, ਪਰ ਆਮ ਲੋਕਾਂ ਨੂੰ ਇਹੀ ਚਾਹੀਦਾ,
ਹੂੰ
ਹਾਂ, ਬਿਲਕੁਲ ਬਿਲਕੁਲ, ਕੰਟੀਨਿਊ ਚੱਲਣਾ ਚਾਹੀਦਾ ਹੈ, ਰੋਕਣਾ ਨਹੀਂ ਚਾਹੀਦਾ ਹੈਗਾ।
ਆਮ ਲੋਕਾਂ ਨੂੰ ਹੋਰ ਕੁਛ ਨਹੀਂ ਚਾਹੀਦਾ। ਬਿਲਕੁਲ ਆਮ ਲੋਕਾਂ ਨੂੰ ਚਾਹੀਦਾ ਬਸ। ਬਿਲਕੁਲ ਇਹ ਹੁਣ ਦੇਖਣਾ ਇਹ ਹੈ ਕਿ ਇਹ ਜਿਹੜੇ ਵਿਚਾਰਧਾਰਾ ਹੈ ਕਦ ਤੱਕ ਚੱਲਦੀ ਰਹੂਗੀ, ਕਦ ਤੱਕ ਇਹਦਾ ਦਾ ਹੱਲ ਨਿਕਲੇਗਾ, ਕੀ ਪਤਾ ਕੋਈ ਹੋਰ ਹੱਲ ਨਿਕਲਦਾ ਜਾਂ ਕਿੱਧਰ ਨੂੰ ਮੂੰਹ ਕਰਦੇ ਆ, ਉਹ ਦੇਖਾਂਗੇ, ਸਮਾਂ ਆਏਗਾ ਕਿੱਧਰ ਨੂੰ ਜਾਏਗਾ।
ਹੂੰ ਜੀ। ਜਿਵੇਂ ਕਿਸਾਨਾਂ ਵੱਲੋਂ ਅੱਜ ਧਰਨਾ ਦਿੱਤਾ, ਇਸ ਨਾਲ ਆਮ ਲੋਕਾਂ ਨੂੰ ਤਾਂ ਖੱਜਲ ਖੁਆਰੀ ਪੇਸ਼ ਆ ਰਹੀ ਹੈ, ਸੜਕਾਂ ਤੇ ਰੂਟ ਡਾਇਵਰਟ ਕੀਤੇ ਗਏ ਨੇ।
ਦੇਖੋ ਬਿਲਕੁਲ ਸੋਨੀਆ, ਤੁਹਾਡੀ ਗੱਲ ਠੀਕ ਹੈ।
ਹੂੰ
ਆਪਾਂ ਵਿਮਲ ਜੀ ਨੇ ਗੱਲ ਬਿਲਕੁਲ ਗੱਲ ਕਹੀ ਸੀ ਕਿ ਕਹਿੰਦੇ ਕਿਸਾਨਾਂ ਦਾ ਮਸਲਾ ਹੱਲ ਕਿਉਂ ਨਹੀਂ ਹੋ ਪਾ ਰਿਹਾ।
ਹੂੰ
ਕਹਿੰਦੇ ਨੇ ਕਿ ਜਦ ਦੋ ਧਿਰਾਂ 'ਚ ਲੜਾਈ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਦੋਨੋਂ ਧਿਰਾਂ ਨੂੰ ਸ਼ਾਂਤ ਹੋਣਾ ਪੈਂਦਾ।
ਹੂੰ
ਕਿਤੇ ਮਤਲਬ ਦੇਖੋ ਇਹਦੇ ਵਿੱਚ ਕਿਸਾਨਾਂ ਦੀ ਵੀ ਆਕੜ ਉਹਨਾਂ ਨੂੰ ਸ਼ਾਇਦ ਇਹ ਮਸਲੇ ਹੱਲ ਨਹੀਂ ਕਰ ਪਾ ਰਹੀ।
ਜੀ।
ਡੱਲੇਵਾਲ ਹੋਰ ਲਾ ਲਓ, ਹੋਰ ਜਿਹੜੇ ਸੰਯੁਕਤ SKM ਦੇ ਉਹ ਐ ਲੀਡਰ ਹੈ, ਉਹਨਾਂ ਦੀ ਆਕੜ ਹੀ ਇਹੋ ਜਿਹੀ ਹੈ ਕਿ ਉਹ ਠੰਡੀ ਨਹੀਂ ਪਾ ਰਹੀ।
ਜੀ।
ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆ ਕੇ ਇਹਨਾਂ ਨੂੰ ਹੱਲ ਕਰਨ ਦੇ ਰਾਹ 'ਤੇ ਤੁਰਨਾ ਚਾਹੀਦਾ। ਹੁਣ ਆਮ ਲੋਕਾਂ ਦਾ ਕੀ ਲੋੜ ਪਰੇਸ਼ਾਨੀ ਹੈ।
ਹੂੰ
ਹੁਣ ਤੁਸੀਂ ਦੇਖੋਗੇ ਧਰਨਾ ਲੱਗਿਆ ਹੁੰਦਾ, ਇੱਥੋਂ ਐਮਰਜੈਂਸੀ ਕਿਤੇ ਮਰੀਜ਼ ਜਾ ਰਿਹਾ ਹੋਵੇ ਵਿਚਾਰਾ, ਉਹ ਤਾਂ ਚਲੋ ਮੰਨ ਲੈਂਦੇ ਹਾਂ, ਉਹ ਰਾਹ ਦੇ ਦਿੰਦੇ ਹਾਂ, ਪਰ ਕਿਤੇ ਨਾ ਹੱਦ ਤੱਕ ਪਰੇਸ਼ਾਨੀ ਹੈ ਨਾ।
ਹੂੰ ਜੀ। ਹੂੰ ਪਰੇਸ਼ਾਨੀ ਤਾਂ ਝੱਲਣੀ ਪੈ ਰਹੀ।
ਜਦ ਤੁਹਾਡੇ ਕੋਲ ਤੋਂ ਪਹੁੰਚੂਗਾ ਤਾਂ ਹੀ ਤੁਸੀਂ ਰਾਹ ਦਓਗੇ, ਜੇ
ਜੀ। ਹੂੰ
ਬਿਲਕੁਲ ਬਿਲਕੁਲ।
20 ਗੱਡੀਆਂ ਪਿੱਛੇ ਖੜੇ ਫਿਰ ਰਾਹ ਕਿੱਥੇ ਮਿਲ ਜੂਗਾ?
ਗੱਲ ਹੋਈ ਹੈ, ਮਰੀਜ਼ ਕੋਲ ਟਾਈਮ ਹੈ 10 ਮਿੰਟ ਦਾ ਹੋਵੇ, ਅੱਧਾ ਘੰਟਾ ਉਹਨੂੰ ਜਾਮ 'ਚ ਨਿਕਲਣ ਲੱਗ ਜਾਏਗਾ, ਮਰੀਜ਼ ਤਾਂ
ਹੂੰ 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 ਬਿਲਕੁਲ।
ਜਾਮ ਉਹ ਮੈਸੀ ਮਰ ਜਾਣਾ।
ਗੱਡੀ 'ਚ ਪਿਆ ਮਰ ਜਾਣਾ।
ਮਤਲਬ ਠੀਕ ਹੈ ਇਹ ਗੱਲ, ਦੇਖੋ ਇਹ ਪਰੇਸ਼ਾਨੀ ਹੁੰਦੀ ਹੈ ਕਿ ਚਾਹੇ ਇਕੱਲਾ ਕਿਸਾਨ ਨਹੀਂ ਲਾ ਸਕਦਾ, ਪਰ ਕਿਸਾਨਾਂ ਦੇ ਪਰਿਵਾਰ ਵੀ ਕੋਈ ਬਿਮਾਰ ਹੋ ਸਕਦੇ ਆ।
ਜੀ।
ਜਦ ਉਹ ਇਸ ਤਰੀਕੇ ਫਸ ਗਏ, ਉਹਨਾਂ ਨੂੰ ਦੇਖਣਾ ਚਾਹੀਦਾ।
ਹੂੰ
ਦੇਖੋ ਸਭ ਤੋਂ ਵੱਡਾ ਹੁਣ ਪਤਾ ਪੰਜਾਬ ਦੀ ਇੱਕ ਤਰਾਸਦੀ ਕੀ ਜਾਂਦੀ ਹੈ ਹੁਣ, ਮਤਲਬ ਮਾੜੀ ਗੱਲ ਕਹਿ ਸਕਦੇ ਆਪਾਂ ਕਿ ਕਹਿੰਦੇ ਆਪਣੇ ਹੱਕਾਂ ਲਈ ਧਰਨੇ ਲਾਣੇ ਪੈਂਦੇ ਆ।
ਹੂੰ ਜੀ।
ਲੋਕਾਂ ਦੇ ਹੱਕਾਂ ਲਈ ਵੀ ਧਰਨੇ ਲਾਣੇ ਪੈਂਦੇ। ਮਤਲਬ ਯਾਰ ਇਹ ਜਿਹਾ ਕਿਹੜਾ ਹੈ? ਕਾਨੂੰਨ ਵਿਵਸਥਾ ਕਿੱਥੇ ਗਈ, ਪ੍ਰਸ਼ਾਸਨ ਕਿੱਥੇ ਗਏ, ਨਿਆਂਧੀਸ਼ ਕਿੱਥੇ ਗਏ? ਇਹ ਧਰਨੇ ਲੱਗੇ ਹੁਣ ਨਹੀਂ ਇਨਸਾਫ ਮਿਲੇਗਾ, ਧਰਨੇ ਲੱਗੇ ਉਹਨਾਂ ਨਹੀਂ ਪੁੱਛਿਆ ਜਾਏਗਾ। ਫਿਰ ਆਮ ਲੋਕ ਤਾਂ ਫਿਰ ਮਰ ਰਹੇ ਨੇ, ਉਹ ਤਾਂ ਜਾਂ ਤਾਂ ਥੱਪੜ ਖਾ ਕੇ ਬੈਠੇ ਨੇ ਜਾਂ
ਬਿਲਕੁਲ ਬਿਲਕੁਲ
ਜੀ।
ਅਤਿਆਚਾਰ ਹੋ ਕੇ ਬੈਠੇ ਨੇ, ਲੋਕਾਂ ਦੇ ਘਰ ਕਬਜ਼ੇ ਹੋ ਰਹੇ ਨੇ, ਧਰਨੇ ਲੱਗ ਰਹੇ ਨੇ। ਹੁਣ ਤੁਸੀਂ ਮੰਨ ਲਓ ਕਿ ਸਵੇਰ ਕੋਈ ਡਾਕਟਰ ਗਲਤ ਕਰ ਲੇ ਨਾ, ਉਹਨੂੰ ਜਿਹੜਾ ਮਰੀਜ਼ ਉਹਨੂੰ ਇਨਸਾਫ ਨਹੀਂ ਮਿਲਣਾ ਜਦ ਤੱਕ ਉਹ ਧਰਨਾ ਨਹੀਂ ਲਾਉਂਦਾ, ਲਾਸ਼ ਸੜਕ ਤੇ ਰੱਖ ਕੇ ਬੈਠਦਾ ਨਹੀਂ।
ਹੂੰ। ਜੀ। ਬਿਲਕੁਲ ਬਿਲਕੁਲ।
ਬਿਲਕੁਲ ਜੀ ਬਿਲਕੁਲ।
ਤੁਸੀਂ ਪੁਲਿਸ ਜਾ ਆਪ ਜਾਓ, ਥੋੜੀ ਪੁਲਿਸ ਨਹੀਂ ਸੁਣਦੀ, ਉਹ ਧਰਨੇ ਜ਼ਰੂਰ ਸੁਣਦੀ ਹੈ ਪੁਲਿਸ।
ਹੂੰ।
ਮਤਲਬ ਇਹ ਜਿਹਾ ਕੀ ਹੋ ਗਿਆ ਪੰਜਾਬ ਨੂੰ ਕਿ ਧਰਨੇ ਲਵਾਈ ਜਾ ਰਹੇ ਆ।
ਜਿਵੇਂ ਤੁਹਾਨੇ ਹੁਣੀ
ਕੰਨ ਬੰਦ ਹੋ ਗਏ ਜੀ ਸਰਕਾਰਾਂ ਦੇ ਤਾਂ।
ਹਾਂ,
ਪਰਮਿੰਦਰ ਜੀ, ਤੁਸੀਂ ਹੁਣੀ ਗੱਲ ਕੀਤੀ ਹੈ ਤੇ ਪਿੱਛੇ ਜਿਹੇ ਇੱਕ ਬਲਿੰਕਿਟ ਤੇ ਇੱਕ ਮੁੰਡੇ ਦੀ ਜਿਵੇਂ ਡੈਥ
ਬਲਿੰਕਿਟ, ਹਾਂਜੀ
ਮੁੰਡੇ ਡਿਲੀਵਰੀ ਬੋਏ ਸੀਗਾ, ਹਾਂਜੀ।
ਹੋਈ ਸੀ, ਤੇ ਜਦੋਂ ਤੱਕ ਧਰਨਾ ਹੀ ਤਾਂ ਮੈਨੂੰ ਨਹੀਂ ਲੱਗਦਾ ਹਜੇ ਤੱਕ ਉਹਨਾਂ ਦਾ ਕੋਈ ਮਸਲਾ ਹੱਲ ਹੋਇਆ।
ਬਿਲਕੁਲ, ਉਹ ਹੋਇਆ ਵੀ ਨਹੀਂ ਹਾਲ।
ਹਾਂਜੀ।
ਹੁਣ ਤੁਸੀਂ ਸ਼ਾਇਦ ਦੇਖਿਆ ਹੋਣਾ, ਮੈਂ ਦੇਖਿਆ ਸੀਗਾ, ਉਹ ਕਹਿੰਦੇ ਤਿੰਨ ਕਾਕੇ ਸੀਗੇ, ਵੱਡੇ ਵੱਡੇ ਕਾਰਾਂ ਦੇ ਸੀ, ਵੀਡੀਓ ਕਹਿੰਦੇ ਵੀਡੀਓ ਹੀ ਗਾਇਬ ਕਰਤੀ ਉਹ, ਕਿ ਇਹ ਪਤਾ ਹੀ ਨਹੀਂ ਵੀਡੀਓ ਕਿੱਥੇ ਹੈ।
ਹੂੰ। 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 ਜੀ।
ਮਤਲਬ ਯਾਰ ਗੱਲ ਉਹੀ ਗੱਲ ਆਉਂਦੀ ਹੈ ਕਿ ਜਦ ਆਮ ਲੋਕਾਂ ਨੂੰ ਧਰਨਿਆਂ ਤੇ ਉਤਰਨਾ ਪੈ ਰਿਹਾ ਤਾਂ ਸਭ ਲੋਕ ਸਿਸਟਮ ਫੇਲ ਹੈ, ਸਿਸਟਮ ਸੈੱਟ ਨਹੀਂ ਹੈ।
ਹੂੰ।
ਹੁਣ ਸਰਕਾਰਾਂ ਕਹਿੰਦੀਆਂ ਨੇ ਸਿਸਟਮ ਸੈੱਟ ਕਰਨ ਨੂੰ ਸਾਨੂੰ ਟਾਈਮ ਚਾਹੀਦਾ ਸੀਗਾ, ਚਲੋ 3 ਸਾਲ ਬਾਅਦ ਹੁਣ ਸਿਸਟਮ ਟਾਈਮ ਆ ਗਿਆ, ਕਰਦੇ ਹਾਂ, ਦੇਖਦੇ ਹਾਂ ਕਿੱਥੇ ਜਾਂਦਾ।
ਜੀ। ਹੂੰ। ਜੀ।
ਮਤਲਬ ਕਹਿੰਦੇ ਕਿ ਆਮ ਲੋਕ ਤੁਹਾਡੇ ਨਾਲ ਤਾਂ ਹੀ ਜੁੜਨਗੇ ਤੁਸੀਂ ਲੋਕਾਂ ਦੇ ਹੱਕਾਂ ਦੀ ਗੱਲ ਕਰੋਗੇ।
ਹੂੰ।
ਭ੍ਰਿਸ਼ਟਾਚਾਰ ਲੋਕਾਂ ਨੇ ਦੇ ਹੀ ਦੇਣਾ, ਉਹ ਆਖਰੀ ਸਾਹ ਦੀ ਗੱਲ ਹੁੰਦੀ ਹੈ, ਜਦ ਸਾਹ ਖਤਮ ਹੋਣਾ ਅਗਲਾ ਪੈਸਾ ਜਿੰਨਾ ਮਰਜ਼ੀ ਵਾਹ ਦਿੰਦਾ, ਕੋਈ ਵੱਡੀ ਗੱਲ
ਹੂੰ।
ਬਿਲਕੁਲ ਜੀ ਬਿਲਕੁਲ
ਨਹੀਂ।
ਜੀ।
ਬਿਲਕੁਲ ਬਿਲਕੁਲ।
ਚੋਰ ਚੱਕਰ ਜੇ ਵਧੀ ਜਾ ਰਹੇ, ਇਹ ਕ੍ਰਾਈਮ ਵਧੀ ਜਾ ਰਿਹਾ, ਇਹ ਚੀਜ਼ਾਂ ਨੇ ਕਿ ਸਿਸਟਮੈਟਿਕ ਆਪ ਹੀ ਦਬਦਬਾ ਸਰਕਾਰ ਨੂੰ ਸੈੱਟ ਕਰਨਾ ਚਾਹੀਦਾ, ਨਹੀਂ ਤਾਂ ਉਹ ਜਿਹੜੇ ਸਿਧਾਂਤ ਕਹਿੰਦੇ ਨੇ, ਜਿਹੜੇ ਨਤੀਜੇ ਕਹਿੰਦੇ ਆ ਅਨੇਕ ਘਾਤਕ ਹੋਣਗੇ, ਸ਼ਾਇਦ ਮੈਨੂੰ ਲੱਗਦਾ ਨਹੀਂ ਕਿ ਉਹਨੂੰ ਸਾਂਭਿਆ ਜਾ ਸਕਦਾ।
ਜੀ। ਜੀ।
ਆਉਣ ਵਾਲਾ ਸਮਾਂ ਬਈ ਬੜਾ ਖਤਰਨਾਕ ਹੋਏਗਾ।
ਜੀ।
ਨੌਜਵਾਨ ਪੀੜ੍ਹੀ ਤੁਸੀਂ ਦੇਖ ਲਓ, ਆਹ ਹੁਣ ਜਦ ਪਿੱਛੇ ਟਰੰਪ ਹੋਰਾਂ ਦਾ ਗੱਲ ਚੱਲੀ ਸੀ, ਤੁਸੀਂ ਦੇਖੋ ਕਿੰਨੇ ਹੁਣ ਮਤਲਬ 43 ਕਰੋੜ ਰੁਪਏ ਕਹਤੇ ਟਰੰਪ ਹੋਰਾਂ ਨੇ ਕਿ ਜੇ ਤੁਸੀਂ ਸਾਡੇ ਰਾਜ ਚਾਹੁੰਦੇ ਹੋ, ਨੈਸ਼ਨਲ 'ਤੇ ਆਉਣਾ ਚਾਹੁੰਦੇ ਹੋ ਤਾਂ 43 ਕਰੋੜ ਦਿਓ।
ਜੀ। ਹੂੰ। ਜੀ। ਜੀ। ਹੂੰ।
ਹੁਣ ਪੁੱਛੇ 43 ਕਰੋੜ ਅਮਾਊਂਟ ਕਿੰਨੀ ਬਣਦੀ ਹੈ?
ਹੂੰ।
ਉਰੀ ਬੰਦਾ ਬਿਜ਼ਨਸ ਕਰ ਸਕਦਾ, ਲੱਖਾਂ ਰੁਪਏ ਲਾ ਕੇ
ਜੀ।
ਆਪ ਜਿਹਦੇ ਕੋਲ ਇੰਨਾ ਪੈਸਾ
ਬਿਜ਼ਨਸ ਕਰ ਸਕਦਾ,
ਹੂੰ।
ਉਹਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਫਿਰ ਤਾਂ
ਲੋੜ ਕੀ ਹੈ?
ਹੁਣ ਲੋੜ ਹੀ ਨਹੀਂ।
ਠੀਕ ਹੈ ਨਾ?
ਜੀ, ਤਾਂ ਲੋੜ ਹੀ ਨਹੀਂ।
ਮਤਲਬ ਇਹ ਚੀਜ਼ਾਂ ਇਹ ਹੈ ਕਿ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਸਰਕਾਰ ਇੱਕ ਪਾਸੇ ਕਹਿੰਦੀ ਹੈ ਕਿ ਚਲੋ ਸ਼ੁਕਰ ਹੈ ਕਿ ਹੁਣ ਪੰਜਾਬ ਦੇ ਲੋਕ ਪੰਜਾਬ 'ਚ ਰਹਿਣਗੇ, ਇੱਥੇ ਰਹਿਣਗੇ।
ਜੀ।
ਮਤਲਬ ਇੱਕ ਠੀਕ ਹੈ, ਗਲਤ ਜਿਹੜੇ ਵੇ ਨਾਲ ਲੋਕ ਬਾਹਰ ਜਾਂਦੇ ਸੀਗੇ ਉਹਨਾਂ ਦਾ ਰੁੱਖ ਹੋਏਗਾ, ਵਿਚਾਰੇ ਇੰਨੇ ਬੰਦੇ ਮਰ ਚੁੱਕੇ ਨੇ ਜੰਗਲਾਂ 'ਚ, ਪਨਾਮਾ ਜੰਗਲਾਂ ਤੁਸੀਂ ਦੇਖੋ ਕੀ ਹੈ, ਉਹਨਾਂ ਦੀ ਕਹਾਣੀ ਸੁਣ ਕੇ ਦੇਖ ਲਓ ਤੁਸੀਂ ਕਹਾਣੀ ਕਿੱਥੇ ਜਾਂਦੀ ਹੈ।
ਹੂੰ। ਜੀ।
ਮਤਲਬ ਪਾਣੀ ਨਹੀਂ, ਕੁਛ ਨਹੀਂ, ਮਤਲਬ ਸਭ ਇੱਕ ਸਿਸਟਮ ਹੈ ਸੋਨੀਆ। ਇਹ ਪੰਜਾਬ ਦਾ ਸਿਸਟਮ ਲਾ, ਪੂਰੇ ਦੇਸ਼ ਦਾ ਲਾ ਲਓ, ਵਿਦੇਸ਼ਾਂ ਦਾ ਸਿਸਟਮ ਲਾ ਲਓ, ਇੱਕ ਸਿਰਫ ਸੱਤਾ ਦੇ ਉੱਪਰ ਧਾਰ ਕਰਦਾ ਕਿ ਕਿਵੇਂ ਚੱਲਣਾ।
ਜੀ। ਜੀ।
ਪਰ ਤੁਹਾਨੂੰ ਲੱਗਦਾ ਨਹੀਂ ਪਰਮਿੰਦਰ ਜੀ, ਹੁਣ ਜੇ ਇਨ ਕੇਸ ਅਗਲੀ ਸਰਕਾਰ ਕਿਹੜੀ ਆ ਸਕਦੀ ਹੈ? ਜੇ ਆਮ ਆਦਮੀ ਸਰਕਾਰ ਨਹੀਂ ਆਉਂਦੀ ਤਾਂ ਕਿਹੜੀ ਸਰਕਾਰ ਆ ਸਕਦੀ ਹੈ?
ਦੇਖੋ, ਆਪਾਂ ਜੇ ਉਹੀ ਗੱਲ ਕਹਿ ਰਹੇ ਕਿ ਸਰਕਾਰ ਹੁਣ 2027 ਚ ਇਲੈਕਸ਼ਨ ਹੈ, 2027 ਚ ਲੈ ਕੇ ਜੇ ਆਪਾਂ ਸਰਕਾਰਾਂ ਦੀ ਗੱਲ ਕਰੀਏ, ਬੀਜੇਪੀ, ਕਾਂਗਰਸ, ਆਪ ਹੈ ਜਾਂ ਛੋਟੇ ਮੋਟੇ ਬਣੀ ਹੈ, ਉਹ ਸ਼ਾਇਦ ਹਜੇ ਤੱਕ ਉੱਭਰ ਕੇ ਆਈਆਂ ਵੀ ਨਹੀਂ।
ਜੀ ਜੀ।
ਹੂੰ।
ਕਾਂਗਰਸ ਦੀ ਅੱਜ ਮੌਜੂਦਾ ਸਟੇਟ ਦੀ ਗੱਲ ਕਰੀਏ ਕਿ ਸ਼ਾਇਦ ਮੈਨੂੰ ਲੱਗਦਾ ਹੈ ਉਹਨਾਂ ਕੋਲ ਕੋਈ ਚਿਹਰਾ ਲੀਡਰ ਹੈ ਨਹੀਂ, ਚੰਗਾ ਲੀਡਰ ਜਿਹੜਾ ਉਹਨਾਂ ਦੀ ਕਰ ਸਕੇ, ਠੀਕ ਹੈ, ਉਹਨਾਂ ਨੂੰ ਅੱਗੇ ਲਿਆ ਸਕੇ।
ਕਰ ਸਕੇ। ਬਿਲਕੁਲ ਬਿਲਕੁਲ।
ਉਧਰ ਬੀਜੇਪੀ ਦੀ ਗੱਲ ਕਰੀਏ, ਪੰਜਾਬ ਬੀਜੇਪੀ 'ਚ ਸਰਵਾਈਵ ਕਰਨਾ ਬੜਾ ਔਖਾ ਹੈ। ਉਹ ਸਮਾਂ ਦੱਸੇਗਾ ਕਿ ਕਿਸ ਨਾਲ ਅਲਾਇੰਸ ਕਰਦੀ ਹੈ, ਆਪ ਨਾਲ ਕਰਦੀ ਹੈ ਜਾਂ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਨਾਲ ਕਰਦੀ ਹੈ।
ਓਕੇ।
ਜੇ ਅੱਜ ਤੇ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦਾ ਵਜੂਦ ਖਤਮ ਹੋ ਚੁੱਕਿਆ ਹੈ।
ਬਿਲਕੁਲ ਜੀ ਬਿਲਕੁਲ।
ਬੇਅਦਬੀਆਂ ਦੀ ਕਰ ਲਾ ਲਓ ਜਾਂ ਕੁਝ ਹੋਰ ਲਾ ਲਓ, ਅਕਾਲ ਤਖਤ ਸਾਹਿਬ ਲਾ ਲਓ, ਅਕਾਲ ਤਖਤ ਤੁਸੀਂ ਦੇਖੋ ਹਰ ਇੱਕ ਮਰਿਆਦਾ ਉਲਝਦੀ ਜਾਂਦੀ ਹੈ।
ਪਰ ਗੱਲ ਹੋਈ ਨਾ ਹੁਣ ਜੇ ਆਪ ਨਾਲ ਅਲਾਇੰਸ ਕਰਦੀ ਵੀ ਬੀਜੇਪੀ ਭਾਜੀ, ਤਾਂ ਫਿਰ ਆਪ ਆਮ ਆਦਮੀ ਪਾਰਟੀ ਜਾਂ ਆਪ ਸਰਕਾਰ ਆ, ਫਿਰ ਪੰਜਾਬ ਦੇ ਵਿੱਚ ਲੋਕਾਂ ਨੂੰ ਕੀ ਮੂੰਹ ਦਿਖਾਏਗੀ ਆਪਣਾ, ਕੀ ਚਿਹਰਾ ਲੈ ਕੇ ਜਾਏਗੀ?
ਗਾ ਬਿਲਕੁਲ।
ਹੁਣ ਤਾਂ ਉਹਨਾਂ ਦੇ ਆਪਸ 'ਚ ਬਣਦੀ ਨਹੀਂ।
ਦੇਖੋ, ਆਪਾਂ ਸਿਰਫ ਇੱਕ ਸੋਚ ਲਾ ਰਹੇ ਨਾ, ਕੀ ਪਤਾ ਕਿਸੇ ਹੋਰ ਪਾਰਟੀ ਨੇ ਕਰ ਲਏ, ਕੀ ਪਤਾ ਬੀਜੇਪੀ ਅਲੱਗ ਹੀ ਇਲੈਕਸ਼ਨ ਲੜੇ।
ਹੂੰ।
ਐਕਚੁਅਲੀ ਲੋਕਾਂ ਦਾ ਪ੍ਰਤੀਕਰਮ ਨਿਕਲੇਗਾ ਕਿ ਲੋਕ ਕਿਸ ਨੂੰ ਚਾਹੁੰਦੇ ਆ। ਹੁਣ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਹੈ ਕਿ ਭਗਵੰਤ ਮਾਨ ਹੋਰਾਂ ਜਿਹੜਾ ਦੋ ਸਟੈਪ ਚੱਕੇ ਆ, ਸ਼ਾਇਦ ਇਹ ਪੋਜ਼ੀਟਿਵ ਹੋ ਗਿਆ ਥੋੜ੍ਹਾ ਜਿਹਾ,
ਹੂੰ
ਪੋਜ਼ੀਟਿਵ ਹੋ ਗਿਆ।
ਲੋਕਾਂ ਦੇ ਮਨ ਵਿਚਾਰ ਦੇ ਵਿੱਚ ਹੋ ਗਿਆ ਕਿ ਹਾਂ ਯਾਰ ਭਗਵੰਤ ਮਾਨ ਸਹੀ ਕਰ ਰਿਹਾ।
ਹੂੰ
ਸਹੀ ਗੱਲ ਹੈ, ਬਿਲਕੁਲ।
ਹੁਣ ਉਹ 2 ਸਾਲ ਪਏ ਆ, 2 ਸਾਲਾਂ ਦੇ ਵਿੱਚ ਸਰਕਾਰ ਕੀ ਲਿਆਂਦੀ ਹੈ ਕੀ ਨਹੀਂ ਲਿਆਂਦੀ, ਉਹ ਸਮਾਂ ਦੱਸੇਗਾ ਕਿ ਕਿਹੜੀ ਲੋਕ ਨੂੰ ਸੱਤਾ ਨੂੰ ਲਿਆਉਣਾ ਚਾਹਣਗੇ।
ਜੀ।
ਪਰ ਆ ਜਿਹੜੇ ਦੋ ਸਟੈਪ ਚੱਕੇ, ਇਸ ਤੋਂ ਪਹਿਲਾਂ ਜੇ ਗੱਲ ਕਰਦੇ ਫਿਰ ਕਹਿਣਗੇ ਆਪ ਪਾਰਟੀ ਨਹੀਂ ਆਉਂਦੀ 27 'ਚ, ਫਿਰ ਲੋਕਾਂ ਦਾ ਕਹਿਣਾ ਸੀਗਾ ਕਿ ਆਪ ਕੀਤਾ ਕੀ ਹੈ, ਆਉਣੀ ਨਹੀਂ ਪਾਰਟੀ 'ਚ।
ਬਿਲਕੁਲ ਕੀਤਾ ਗਿਆ।
ਆਹ ਦੋ ਫੈਸਲਿਆਂ ਨਹੀਂ ਸਰਕਾਰ ਦਾ ਸਿਸਟਮ ਉੱਪਰ ਚੱਕਤੇ ਆ।
ਹੂੰ
ਮਤਲਬ ਇਹ ਹਾਂ ਬੜਾ ਵੱਡਾ ਫੈਸਲਾ ਹੈ, ਕਿਸੇ ਵੀ ਨਹੀਂ ਕੀਤਾ, ਕੋਈ ਵੀ CM ਰਹਿ ਚੁੱਕੇ।
ਪਰ ਹੈ ਹੀ ਬਹੁਤ ਵੱਡਾ ਫੈਸਲਾ ਜੀ, ਬਹੁਤ ਵੱਡਾ। ਅੱਜ ਤੱਕ ਕਿਸੇ ਸਰਕਾਰ ਨੇ ਐਡਾ ਵੱਡਾ ਸਟੈਪ ਚੱਕਿਆ ਹੀ ਨਹੀਂ, ਜਦ ਕਿ ਪਤਾ ਉਹਨਾਂ ਨੂੰ ਸਾਰਾ ਕੁਝ ਹੁੰਦਾ
ਹੂੰ
ਹਾਂ ਬਿਲਕੁਲ ਬਿਲਕੁਲ ਕਿਹਾ ਸੀਗਾ ਕਿ
ਕਿ ਪੁਲਿਸ ਵਾਲਿਆਂ ਨੂੰ ਪਤਾ ਨਹੀਂ ਹੁੰਦਾ ਵੀ ਚਿੱਟਾ ਕਿੱਥੇ ਵਿਕਦਾ, ਕੌਣ ਵੇਚ ਰਿਹਾ, ਕਿਹੜੇ ਕਿਹੜੇ ਏਰੀਏ 'ਚ ਕਿੱਥੇ ਆ, ਸਾਰਾ ਕੁਝ ਪਤਾ ਹੁੰਦਾ।
ਤੋ ਜਾਂ ਤੁਸੀਂ ਗੱਲ ਕਰੀ ਨਸ਼ੇ ਦੀ, ਪੁਲਿਸ ਨੂੰ ਸਭ ਪਤਾ ਹੈ। ਅਸੀਂ ਪਰਸੋਂ ਤੇ ਕਿਤੇ ਬੈਠੇ ਕਿਤੇ ਨਿਊਜ਼ ਦੇ ਵਿੱਚ ਕਹਿੰਦੇ ਕਿ ਬੜਾ ਬੜਾ ਵਧੀਆ ਕੰਮ ਕਰ ਰਹੀ ਹੈ ਪੁਲਿਸ ਨੇ ਕਰ ਰਹੀ ਹੈ, ਪਰ ਪੁਲਿਸ ਦੀ ਇੱਕ ਗੱਲ ਪਤਾ ਸੀ, ਵਿੱਚ ਬੈਠੇ ਪੁਲਿਸ ਵਾਲੇ ਨੇ ਕਿਹਾ ਕਿ ਯਾਰ ਨਸ਼ਾ ਤਾਂ ਉੱਥੇ ਵਿਕਦਾ, ਉੱਥੇ ਉਹਨੂੰ ਬਚੇਰ ਬੰਦ ਕਰਨੀ ਹੈ।
ਉਹੀ ਨਾ ਗੱਲ।
ਮਤਲਬ ਕਿ ਪਤਾ ਸਭ ਕੁਛ ਹੈ, ਕਿਹਨੂੰ ਨਹੀਂ ਪਤਾ ਕਰਦੇ।
ਪਰ ਮੇਰੇ ਹਿਸਾਬ ਨਾਲ ਭਾਜੀ ਪੁਲਿਸ ਨਹੀਂ ਕਰ ਰਹੀ, ਇਹ ਪੁਲਿਸ ਨਹੀਂ ਕਰ ਰਹੀ, ਇਹ ਕਰ ਰਿਹਾ ਸੀ ਦਾ ਡੰਡਾ।
ਦੇਖੋ ਦੇਖੋ ਡੰਡਾ ਹੀ ਕਰ ਰਿਹਾ ਨਾ,
ਸਰ, ਇਹ ਸਭ
ਗੱਲ ਇਹ ਜੇ ਉੱਪਰੋਂ ਡੰਡਾ ਹੁੰਦਾ ਤਾਂ ਫਿਰ ਪੁਲਿਸ ਆਪੇ ਭੱਜਦੀ ਹੈ।
ਡੰਡਾ ਹੀ ਕਰ ਰਿਹਾ
ਕਹਿੰਦਾ ਡੰਡਾ ਕੇ ਭੂਤ ਨੱਚਦਾ, ਹੁਣ
ਬਾਬਾ ਬਸ
ਮਿਲੀ ਭੁਗਤ ਨਾਲ ਹੀ ਹੋ ਰਿਹਾ, ਇਹ ਸਭ ਮਿਲੀ ਭੁਗਤ ਨਾਲ ਜੇ ਗੱਲ।
ਨੱਚ ਰਿਹਾ ਦੇਖੋ।
ਮਿਲੀ ਭੁਗਤ ਹੋ ਰਿਹਾ। ਜੇ ਪੁਲਿਸ ਆਪਣੇ ਸਿਸਟਮ ਨਾਲ ਆਪਣੇ ਕਹਿੰਦਾ ਕਿ ਅੰਦਰੋਂ ਅੰਦਰੋਂ ਆਵਾਜ਼, ਕਹਿੰਦਾ ਕਿ ਦਿਲ ਦੀ ਆਵਾਜ਼ ਆ ਅੰਦਰੋਂ, ਕੀ ਪਤਾ ਲੱਗੇ ਯਾਰ ਇਹ ਗਲਤ ਹੈ ਸਾਲਾ, ਇਹ ਨਹੀਂ ਕਰਨਾ ਆਪਾਂ, ਉਹ ਸਿਸਟਮ ਤੇ ਯਾਰ ਇਹ ਸ਼ਾਇਦ ਸੁਧਰ ਜੇ,
ਹੂੰ।
ਜੀ।
ਪੰਜਾਬ ਦੇ ਨੌਜਵਾਨ ਪੀੜ੍ਹੀ ਬਚ ਜੇ। ਤੁਸੀਂ ਕੀ ਸਮਝਦੇ ਕਿ ਉਹਨਾਂ ਦੇ ਵਿੱਚ ਕਈ ਵਾਰ ਨਾ ਪੁਲਿਸ ਅਫਸਰ ਨੇ ਬੱਚੇ ਵੀ ਨਸ਼ੇ ਕਰਦੇ ਨੇ,
ਬਿਲਕੁਲ ਬਿਲਕੁਲ।
ਹੂੰ ਹੂੰ
ਬਿਲਕੁਲ ਹੁੰਦੇ ਨੇ ਜੀ, ਪਰ
ਉਹ ਆਪਣੇ ਆਪ ਨੂੰ ਤਰਸਦੇ ਰਹਿੰਦੇ ਨੇ, ਮਤਲਬ ਯਾਰ ਕਿਹੜੇ ਸਟੈਪ ਤੇ ਕੀ ਕਰ ਲਿਆ। ਅੱਜ ਸ਼ਾਇਦ ਆਪਾਂ ਇੱਕ ਪੁਲਿਸ ਵਾਲੇ ਚਲੀਏ, ਉਹ ਕਹੇਗਾ ਮੈਂ ਆਪਣੇ ਮੁੰਡੇ ਨੂੰ ਪੁਲਿਸ 'ਚ ਨਹੀਂ ਭਰਤੀ ਕਰਾਉਣਾ ਚਾਹੁੰਦਾ, ਮਤਲਬ ਕ੍ਰਾਈਮ ਹੀ ਇੰਨਾ ਹੋ ਗਿਆ।
ਜੀ।
ਫਿਰ ਲੋਕਾਂ ਦੀ ਭਾਜੀ ਬਦਦੁਆਵਾਂ ਤਾਂ ਮਿਲਦੀਆਂ ਹੀ ਨੇ ਨਾ, ਉਹ ਫਿਰ ਕਿਤੇ ਨਾ ਕਿਤੇ ਜਾ ਕੇ ਲੱਗਦੀਆਂ ਹੀ ਆ।
ਦੇਖੋ, ਮੈਂ ਇਹੀ ਤੁਹਾਡੇ ਜ਼ਰੀਏ ਗੱਲ ਜ਼ਰੂਰ ਕਹੂੰਗਾ, ਚਾਹਨਾ ਕਹੂੰਗਾ, ਪੁਲਿਸ ਪ੍ਰਸ਼ਾਸਨ ਹੈ ਜਾਂ ਕੁਛ ਵੀ ਹੈ, ਲੋਕਾਂ ਦੀਆਂ ਦੁਆਵਾਂ ਲਓ,
ਬਿਲਕੁਲ।
ਹੂੰ
ਬਦਦੁਆਵਾਂ ਨਾ ਲਓ। ਬਦਦੁਆਵਾਂ ਤੁਹਾਡੇ ਨਾ ਕਹਿੰਦੇ ਕਿ ਪੱਥਰ ਵੀ ਪਾੜ ਦਿੰਦੀਆਂ ਨੇ,
ਜੀ
ਪੱਥਰ ਵੀ ਪਾੜਦੇ, ਬਿਲਕੁਲ ਜੀ ਬਿਲਕੁਲ।
ਤੇ ਇਹ ਤਾਂ ਇਨਸਾਨਾਂ ਦਾ ਸਰੀਰ ਹੈ, ਤਾਂ ਤੁਸੀਂ ਕਿਹੜੇ ਰਾਹ ਤੇ ਤੁਰੇ ਹੋ?
ਜੀ।
ਬਿਲਕੁਲ ਜੀ ਬਿਲਕੁਲ, ਤਾਂ ਹੈ ਹੀ ਹੈ।
ਬਾਕੀ ਦੇਖਦੇ ਹਾਂ ਸਮਾਂ ਕਿੱਧਰ ਨੂੰ ਨਿਕਲਦਾ ਸੋਨੀਆ ਤੇ ਵਿਮਲ ਜੀ ਦੀ ਗੱਲ ਵੀ ਸਹੀ ਗੱਲ ਹੈ। ਬਾਕੀ ਇਹੀ ਹੈ ਕਿ ਜੇ ਮਿਲੀ ਭੁਲੀ ਭਗਤ ਖਤਮ ਹੋਏਗੀ ਤਾਂ ਹੀ ਸ਼ਾਇਦ ਨੌਜਵਾਨ ਪੀੜ੍ਹੀ ਬਚ ਸਕਦੀ ਹੈ, ਪੰਜਾਬ ਦਾ ਭਵਿੱਖ ਉਜਵਲ ਹੋ ਸਕਦਾ ਹੈ।
ਜੀ ਜੀ ਬਿਲਕੁਲ।
ਦਰਸ਼ਕੋ, ਜਲਦ ਹੀ ਤੁਹਾਡੇ ਅੱਗੇ ਇੱਕ ਹੋਰ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਅੱਜ ਅਸੀਂ ਜਿਵੇਂ ਕਿ ਗੱਲ ਕੀਤੀ ਹੈ ਕਿਸਾਨੀ ਧਰਨੇ ਨੂੰ ਲੈ ਕੇ, ਨਾਇਬ ਤਹਿਸੀਲਦਾਰ ਤਹਿਸੀਲਦਾਰਾਂ ਦੇ ਜਿਹੜਾ ਉਹਨਾਂ ਨੂੰ ਸਸਪੈਂਡ ਕੀਤਾ ਹੈ। ਹੋਰ ਵੀ ਨਸ਼ਿਆਂ ਨੂੰ ਲੈ ਕੇ, ਭ੍ਰਿਸ਼ਟਾਚਾਰੀ ਨੂੰ ਲੈ ਕੇ ਜਲਦੀ ਤੁਹਾਡੇ ਸਾਹਮਣੇ ਇੱਕ ਹੋਰ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਵੋ ਇਜਾਜ਼ਤ। ਧੰਨਵਾਦ।
ਧੰਨਵਾਦ।
This is Indo OZ Australia, and you're watching Indo OZ News, the voice of unity.